ਅੱਛਾ, ਉਹ ਤਾਂ ਆਪਣੇ ਮਤਲਬ ਲਈ ਆਪਣੀ ਮਾਂ ਨੂੰ ਵੀ ਵੇਚ ਕੇ ਮੁੱਲ ਵੱਟ ਲਵੇ। ਫਿਰ ਹੁਣ ਉਸ ਨੂੰ ਆਪਣੀ ਪਾਰਟੀ ਵਾਲਿਆਂ ਨੇ ਸਲਾਹਕਾਰ ਬਣਾ ਲਿਆ ਆਪਣਾ। ਕਹਿੰਦੇ ਤਾਂ ਇਉਂ ਹੀ ਆ ਬਈ ਉਹਨੂੰ ਸਲਾਹਕਾਰ ਬਣਾ ਲਿਆ ਆਪਣਾ। ਉਹ ਆਪ ਵੀ ਤਾਂ ਕਹਿੰਦਾ ਹੈ ਬਈ ਸਲਾਹਕਾਰ ਆ ਮੈਂ ਇਸ ਪਾਰਟੀ ਦਾ। ਫਿਰ ਹੋਈ ਸਵੇਰੇ ਗੱਲਾਂ ਕਰਨ ਦੇ ਲਾਲਚ ਨਾਲ ਸੁਖਜੀਤ ਦੇ ਘਰ ਆਉਂਦੇ ਅਖਬਾਰ ਦੀਆਂ ਖਬਰਾਂ ਸੁਣਨ ਦੇ ਲਾਲਚ ਵਿੱਚ ਸਵੇਰੇ ਹੀ ਨੌਜਵਾਨ ਤੇ ਬਜ਼ੁਰਗ ਪਿੰਡ ਦੇ ਚੌਂਤਰੇ ਤੇ ਆ ਬਹਿੰਦੇ ਸੀ। ਬੁੜੇ ਜਾਂਦੀਆਂ ਆਉਂਦੀਆਂ ਬੁੜੀਆਂ ਤੇ ਕੁੜੀਆਂ ਵੱਲ ਦੇਖ ਕੇ ਕਈ ਤਰ੍ਹਾਂ ਦੀਆਂ ਗੱਲਾਂ ਵੀ ਕਰਦੇ। ਜਦੋਂ ਕਦੇ ਬੁੜੀਆਂ ਦੀਆਂ ਗੱਲਾਂ ਮੁੰਡੇ ਸੁਣ ਲੈਂਦੇ, ਉਹ ਬੜਾ ਹੈਰਾਨ ਪਰੇਸ਼ਾਨ ਹੁੰਦੇ ਤੇ ਕਹਿੰਦੇ, ਹੁਣ ਧੌਲੀ ਦਾੜ੍ਹੀ 'ਚ ਖੇਹ ਪਾਉਣ ਲੱਗੇ ਹੋ ਬੁੜਿਓ। ਬਚਨਾ ਬੁੜਾ ਬੜਾ ਸ਼ਰਾਰਤੀ, ਬੜਾ ਟੋਟਕੇ ਸੁਣਾਉਣ ਵਾਲਾ। ਉਹਦੀਆਂ ਗੱਲਾਂ ਸੁਣਨ ਲਈ ਨੌਜਵਾਨ ਇਕੱਠੇ ਹੋ ਜਾਂਦੇ ਸੀ। ਕਈ ਵਾਰੀ ਉਹ ਗੰਨਿਆਂ ਦੇ ਵੱਢ ਵਿੱਚ ਗੰਨੇ ਘੜਨ ਤੁਰ ਪੈਂਦਾ। ਜ਼ਮੀਨ ਜਮੂਨ ਤਾਂ ਉਹਦੇ ਕੋਲ ਹੈ ਨਹੀਂ ਸੀ, ਉਂਝ ਮੱਝਾਂ ਉਹਨਾਂ ਨੇ ਤਿੰਨ ਰੱਖੀਆਂ ਹੋਈਆਂ ਸੀ। ਪਚਵੰਜਾ ਤੋਂ ਉੱਪਰ ਟੱਪਿਆ ਹੋਇਆ ਉਹ ਕੰਮ ਬੜਾ ਭੱਜ ਭੱਜ ਕੇ ਕਰਦਾ। ਕਦੇ-ਕਦੇ ਆਪਣੇ ਮੁੰਡਿਆਂ ਤੋਂ ਲੈ ਕੇ ਸ਼ਾਮ ਨੂੰ ਘੁੱਟ ਲਾ ਵੀ ਲੈਂਦਾ। ਫਿਰ ਰਾਤ ਨੂੰ ਬੋਲੀਆਂ ਵੀ ਪਾਉਂਦਾ। ਘਰ 'ਚ ਉੱਚੀ ਉੱਚੀ ਧਾਰਮਿਕ ਗੀਤ ਵੀ ਗਾ ਲੈਂਦਾ। ਅਖੇ ਨਾਮਦੇਵ ਦੀ ਬਣਾਈ ਛਪਰੀ, ਧੰਨੇ ਦੀਆਂ ਮੱਝਾਂ ਚਾਰੀਆਂ। ਜਦੋਂ ਕਦੇ ਗੰਨੇ ਦੇ ਵੱਢ ਵਿੱਚ ਗੰਨੇ ਘੜ ਰਿਹਾ ਹੁੰਦਾ ਤਾਂ ਗੰਨੇ ਦੇ ਆਗ ਛਾਂਟ ਛਾਂਟ ਕੇ ਰੱਖਦਾ। ਗੰਨੇ ਦੇ ਸੁੱਕੇ ਪੱਤਿਆਂ ਨੂੰ ਉਹ ਇੱਕ ਪਾਸੇ ਰੱਖਦਾ ਤੇ ਇਕੱਲੇ ਇਕੱਲੇ ਗੰਨੇ ਨੂੰ ਘੜਦਾ ਤੇ ਘੜ ਕੇ ਉਸ ਨੂੰ ਇੱਕ ਜਗ੍ਹਾ ਇਕੱਠੇ ਕਰਕੇ ਪੂਲੀ ਬੰਨ੍ਹਦਾ। ਬੱਤੀ ਬੱਤੀ ਪੂਲੀਆਂ ਬੰਨ੍ਹ ਦਿੰਦਾ ਸੀ ਉਹ ਗੰਨੇ ਦੀਆਂ। ਬਚਨਾ ਬੁੜਾ ਸੱਤ ਸੱਤ ਭਾਰ ਗੰਨੇ ਦੇ ਕੂਲੇ ਕੂਲੇ ਆਗਾਂ ਦੇ ਵੀਹ ਭਰੀਆਂ ਬਣਾ ਲੈਂਦਾ ਸੀ ਉਹ। ਸੁੱਕੀ ਪੱਤੀ ਵੀ ਉਹ ਆਪਣੇ ਨਾਲ ਹੀ ਲੈਂਦਾ। ਜ਼ਿਮੀਂਦਾਰ ਉਸ ਨੂੰ ਸਪੈਸ਼ਲ ਬੁਲਾਉਂਦੇ। ਸਾਰਾ ਦਿਨ ਨਾਲੇ ਤੋਂ ਗੰਨਾ ਘੜਨਾ ਹੀ ਮੁੰਡਿਆਂ ਦਾ ਜੀ ਲਵਾਈ ਰੱਖਦਾ ਗੱਲਾਂ ਸੁਣਾ ਸੁਣਾ ਕੇ, ਨਾਲੇ ਉਹ ਕੰਮ ਵੀ ਬਹੁਤ ਕਰਦਾ। ਜ਼ਿਮੀਂਦਾਰ ਬਚਨੇ ਦੇ ਆਗਾਂ ਦੇ ਭਾਰਾਂ ਨੂੰ ਗੱਡੇ ਤੇ ਜਾਂ ਫਿਰ ਟਰਾਲੀ ਤੇ ਲੱਦ ਕੇ ਉਹਦੇ ਘਰ ਛੱਡ ਆਉਂਦੇ। ਗੰਨਾ ਘੜਨ ਦੀ ਸਫਾਈ ਵੀ ਉਹਨੂੰ ਬਹੁਤ ਆਉਂਦੀ ਸੀ। ਫਿਰ ਉਹ ਲੈਂਦਾ ਵੀ ਤਾਂ ਕੁਝ ਨਹੀਂ ਸੀ। ਹਾਂ, ਬਸ ਜਦੋਂ ਗੰਨਾ ਚੁੱਪਣ ਲੱਗ ਜਾਂਦਾ ਫਿਰ ਜਿੱਦ ਲਾ ਲੈਂਦਾ। ਗੰਨੇ ਵੀ ਬਹੁਤ ਚੂਸਦਾ, ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਦਰਜਣਾ ਗੰਨੇ ਚੂਸ ਲੈਂਦਾ ਸੀ ਉਹ। ਪਚਵੰਜਾ ਤੋਂ ਉੱਪਰ ਬੁੱਢੇ ਦੇ ਦੰਦ ਗੰਨੇ ਨੂੰ ਇਉਂ ਚੱਬਦੇ ਜਿਵੇਂ ਟੋਕੇ ਵਾਲੀ ਮਸ਼ੀਨ ਗੰਨੇ ਦੇ ਆਗਾਂ ਨੂੰ ਕੱਟਦੀ ਆ। ਜਦੋਂ ਜ਼ਿਮੀਂਦਾਰ ਘਲਾੜੀ ਚੋਂ ਗੁੜ ਕੱਢਦੇ ਤਾਂ ਉਹ ਸ਼ੇਰ ਸ਼ੇਰ ਪੱਕਾ ਗਰਮਾ ਗਰਮ ਗੁੜ ਖਾ ਜਾਂਦਾ ਸੀ। ਗੰਨੇ ਦੇ ਵੱਢ ਵਿੱਚ ਗੱਲਾਂ ਸੁਣਾਉਂਦਾ ਕਦੇ ਵੀ ਨਾ ਥੱਕਦਾ, ਨਾ ਹੀ ਕਦੇ ਉਹ ਸ਼ਰਮਾਇਆ ਸੀ। ਮੁੰਡਿਆਂ ਨੂੰ ਮਖੌਲਾਂ ਬੜੀਆਂ ਕਰਦਾ, ਮੁੰਡਿਆਂ ਨੂੰ ਗਾਲਾਂ ਵੀ ਮਾਵਾਂ ਦੀਆਂ ਕੱਢਦਾ, ਗੁੱਸਾ ਵੀ ਉਹਦਾ ਕੋਈ ਨਹੀਂ ਸੀ ਕਰਦਾ। ਅੱਜ ਫੇਰ ਚੌਂਤਰੇ ਤੇ ਉਹ ਚੌਂਕੜਾ ਲਾ ਕੇ ਬਚਨਾ ਸਿਉਂ ਵੀ ਬਹਿ ਗਿਆ। ਬੜੀਆਂ ਗੱਲਾਂ ਹੋਈਆਂ। ਬਚਨੇ ਨੂੰ ਪਤਾ ਸੀ ਕਿ ਉਸ ਸਮੇਂ ਦੇ ਵਿੱਚ ਸਿਆਸਤ ਕਿਵੇਂ ਬਦਲੀ ਆ।
ਉਹ ਅਖਬਾਰ ਦੀਆਂ ਖਬਰਾਂ ਜ਼ਰੂਰ ਸੁਣਦਾ, ਜੋੜ-ਜੋੜ ਕੇ ਪੜ੍ਹ ਵੀ ਲੈਂਦਾ। ਅੱਜ ਜਦੋਂ ਉਸ ਨੂੰ ਇਹ ਗੱਲ ਸੁਣਨ ਨੂੰ ਮਿਲੀ ਕਿ ਕਰੂਪਾ ਸਿੰਘ ਇੱਕ ਵੱਡੀ ਸਿਆਸੀ ਪਾਰਟੀ ਦਾ ਸਲਾਹਕਾਰ ਬਣ ਗਿਆ, ਉਹ ਬੜਾ ਹੈਰਾਨ ਹੋਇਆ। ਉਹਨਾਂ ਦੇ ਲਾਗਲੇ ਪਿੰਡ ਦਾ ਹੀ ਸੀ ਕਰੂਪ ਸਿੰਘ। ਬਚਨਾ ਬਚਨਾ ਬੁੜਾ ਬੜੀ ਦੇਰ ਤੱਕ ਦੇਖਦਾ ਆ ਰਿਹਾ ਸੀ ਉਸ ਨੂੰ। ਪਿੰਡ ਸਤਨਾਮਪੁਰਾ ਬੜਾ ਵੱਡਾ ਪਿੰਡ ਸੀ। ਬੜੇ ਪਿਆਰ ਸਤਿਕਾਰ ਨਾਲ ਲੋਕ ਵਸਦੇ ਸੀ ਇੱਥੇ। ਜਦੋਂ ਦਾ ਕਰੂਪ ਸਿੰਘ ਜਵਾਨ ਹੋਇਆ, ਉਸ ਨੇ ਪਿੰਡ ਵਿੱਚ ਆਪਣੀਆਂ ਸਰਗਰਮੀਆਂ ਵਧਾਉਣੀਆਂ ਸ਼ੁਰੂ ਕਰ ਦਿੱਤੀਆਂ ਸੀ। ਉਹਨੇ ਮੁੰਡਿਆਂ ਕੋਲ ਖੜ ਕੇ ਜੋਟੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ। ਇਲਾਕਾ ਬੜੇ ਧਿਆਨ ਨਾਲ ਉਹਦੇ ਵੱਲ ਦੇਖ ਰਿਹਾ ਸੀ। ਪਿੰਡ ਵਿੱਚ ਉਸ ਨੇ ਆਪਣੀ ਜ਼ੋਰ ਅਜ਼ਮਾਈ ਕਰਨ ਲਈ ਹਰ ਤਰ੍ਹਾਂ ਦੀ ਫੁਰਤੀ ਵਰਤੀ। ਪੱਚੀ ਸਾਲਾਂ ਤੋਂ ਕਦੇ ਵੀ ਸਰਪੰਚ ਵੋਟਾਂ ਨਾਲ ਨਹੀਂ ਸੀ ਬਣਿਆ, ਸਗੋਂ ਹਰ ਸਾਲ ਸਰਬਸੰਮਤੀ ਨਾਲ ਸਰਪੰਚ ਬਣ ਜਾਂਦਾ ਸੀ। ਪਿੰਡ ਵਿੱਚ ਬੇਸ਼ੱਕ ਧਾਰਮਿਕ ਅਸਥਾਨ ਬਹੁਤ ਸੀ। ਕੀ ਮੈਦਾਨ ਵਾਲੀ, ਕੀ ਖੇੜਾ ਪਾਤਸ਼ਾਹ, ਕੀ ਸ਼ਿਵਦੁਆਲਾ, ਕੀ ਗੁਰਦੁਆਰਾ ਸਾਹਿਬ, ਹਨੂਮਾਨ ਦਾ ਮੰਦਰ, ਮਾਈ ਬਸੰਤ ਦਾ ਮੰਦਰ, ਧਾਰਮਿਕ ਸਥਾਨਾਂ ਨੂੰ ਸਾਰੇ ਲੋਕ ਪੂਜਦੇ। ਪਿੰਡ ਵਿੱਚ ਇੱਕ ਦੋ ਘਰ ਮੁਸਲਮਾਨਾਂ ਤੇ ਬਾਕੀ ਸਾਰੇ ਹਿੰਦੂ ਤੇ ਸਿੱਖਾਂ ਦੇ ਸੀ, ਜਿਨ੍ਹਾਂ ਵਿੱਚ ਦਲਿਤਾਂ ਦੀ ਗਿਣਤੀ ਕਾਫੀ ਸੀ। ਗੁਰਦੁਆਰਾ ਸਾਹਿਬ 'ਚ ਉਹ ਆਪ ਜਾਂਦਾ। ਗੁਰਦੁਆਰੇ ਨੂੰ ਆਉਣ ਵਾਲੇ ਰਸਤੇ ਨੂੰ ਉਹ ਚੌੜਾ ਕਰਨਾ ਚਾਹੁੰਦਾ ਸੀ। ਇਹ ਗੱਲ ਉਹ ਕਈ ਵਾਰੀ ਕਹਿ ਚੁੱਕਿਆ ਸੀ। ਗੁਰਦੁਆਰਾ ਸਾਹਿਬ ਨੂੰ ਟਰਾਲੀਆਂ ਆਉਂਦੀਆਂ ਨੇ ਮਾਲ ਅਸਤਾਬ ਲੈ ਕੇ, ਕੀ ਆਪਾਂ ਨੂੰ ਇਹ ਰਸਤਾ ਚੌੜਾ ਨਹੀਂ ਕਰ ਦੇਣਾ ਚਾਹੀਦਾ? ਪਿੰਡ ਦੇ ਲੋਕ ਉਸ ਨੂੰ ਕਹਿੰਦੇ ਕਿ ਹੁਣ ਵੀ ਤਾਂ ਟਰਾਲੀ ਲੰਘ ਆਉਂਦੀ ਆ ਇਸ ਰਸਤੇ ਨੂੰ, ਤਾਂ ਉਹਨੇ ਕਹਿਣਾ, ਗੁਰੂ ਘਰ ਦਾ ਰਸਤਾ ਹੈ, ਜਦੋਂ ਟਰਾਲੀ ਲੰਘਦੀ ਹੈ ਤਾਂ ਇੱਕ ਥਾਂ ਤੇ ਬਹੁਤ ਭੀੜੀ ਗਲੀ ਆ, ਉਹ ਮੰਦਰ ਦੀ ਥਾਂ ਹੀ ਹੈ ਸ਼ਿਵ ਦੁਆਲੇ ਦੀ। ਜੇ ਸ਼ਿਵ ਦੁਆਲੇ ਦੀ ਥਾਂ ਦੋ ਫੁੱਟ ਅੰਦਰ ਨੂੰ ਕਰ ਦੋ ਤਾਂ ਕੀ ਫਰਕ ਪੈ ਜਾਣਾ? ਕਈ ਮਹੀਨਿਆਂ ਤੋਂ ਇਹੀ ਗੱਲ ਚੱਲਦੀ ਆ ਰਹੀ ਆ। ਹੁਣ ਉਹਦੀ ਗੱਲ ਕੁਝ ਹੋਰ ਸਿੱਖਾਂ ਦੇ ਮੁੰਡੇ ਵੀ ਕਰਨ ਲੱਗ ਪਏ। ਉਹ ਸ਼ਿਵ ਦੁਆਲੇ ਕੋਲ ਜਾ ਕੇ ਵੀ ਬਹਿੰਦਾ। ਮੰਦਰ ਦੀ ਜਗ੍ਹਾ ਵਿੱਚ ਨਾਲ ਲੱਗਦੇ ਖੁੰਝੇ 'ਚ ਉਸ ਨੇ ਹਿੰਦੂਆਂ ਨੂੰ ਰਾਧਾ ਕ੍ਰਿਸ਼ਨ ਦਾ ਮੰਦਰ ਬਣਾਉਣ ਦੀ ਸਲਾਹ ਵੀ ਦਿੱਤੀ ਤੇ ਹਿੰਦੂ ਨੂੰ ਹਿੰਦੂ ਉੱਥੇ ਰਾਧਾ ਕ੍ਰਿਸ਼ਨ ਦਾ ਮੰਦਰ ਬਣਾਉਣ ਦੀਆਂ ਤਿਆਰੀਆਂ ਕਰ ਰਹੇ ਨੇ। ਗੁਰਦੁਆਰਾ ਜਾਣ ਵਾਲੀ ਗਲੀ 'ਚ ਮੰਦਰ ਦੀ ਜਗ੍ਹਾ ਜਗ੍ਹਾ ਵਿੱਚੋਂ ਦੋ ਫੁੱਟ ਜਗ੍ਹਾ ਮਿਲਾਉਣ ਲਈ ਆਪਣਾ ਮਤਾ ਪਾਸ ਕਰ ਵੀ ਦਿੱਤਾ। ਇਹ ਸਾਰੇ ਮੋਹਤਬਰ ਬੰਦਿਆਂ ਨੂੰ ਪਤਾ ਸੀ ਕਿ ਇਸ ਪੁਆੜੇ ਦੀ ਜੜ ਕਰੂਪ ਸਿੰਘ ਆ, ਪਰ ਫਿਰ ਪਿੰਡ ਵਿੱਚ ਦੋ ਧਿਰਾਂ ਆਹਮੋ ਸਾਹਮਣੇ ਖੜ ਗਈਆਂ। ਸਰਮਾਏਦਾਰ ਦਲਿਤਾਂ ਨੂੰ ਸਿੱਖ ਪਸੰਦ ਨਹੀਂ ਸੀ ਕਰਦੇ ਤੇ ਦਲਿਤ ਲੀਡਰ ਹਿੰਦੂਆਂ ਨੂੰ ਚੰਗੇ ਨਹੀਂ ਸੀ ਮੰਨਦੇ। ਆਖਿਰ ਇਹ ਹੋਇਆ ਕਿ ਪਿੰਡ ਵਿੱਚ ਤਿੰਨ ਧਿਰਾਂ ਖੜੀਆਂ ਹੋ ਗਈਆਂ। ਉਹ ਤੋਂ ਬਾਅਦ ਸਤਨਾਮਪੁਰੇ ਦਾ ਹਾਲ ਬੁਰਾ ਹੀ ਹੋਇਆ।
ਉਸ ਪਿੰਡ ਵਿੱਚ ਹੁਣ ਕਦੇ ਵੀ ਚੈਨ ਨਹੀਂ ਹੋਈ। ਕਰੂਪ ਸਿੰਘ ਨੇ ਬੜੀ ਕਰੂਰਤਾ ਦਿਖਾਈ। ਇੱਕ ਦਿਨ ਹਿੰਦੂਆਂ ਨੂੰ ਬਦਨਾਮ ਕਰਨ ਲਈ ਗੁਰਦੁਆਰਾ ਸਾਹਿਬ ਦੇ ਰੁਮਾਲੇ ਸਾੜ ਦਿੱਤੇ ਗਏ। ਪੁਲਿਸ ਕੋਲ ਸਿੱਧਾ ਹੀ ਦੋਸ਼ ਸਿੱਖਾਂ ਵੱਲੋਂ ਲਗਾਇਆ ਗਿਆ ਕਿ ਇਹ ਹਿੰਦੂਆਂ ਦੀ ਕਾਰਸਤਾਨੀ ਆ। ਇੱਕ ਦਿਨ ਮੰਦਰ ਵਿੱਚ ਗਊ ਦੀ ਪੂੰਛ ਸੁੱਟ ਦਿੱਤੀ ਗਈ। ਇਹ ਸ਼ਰਾਰਤਾਂ ਦੇ ਪਿੱਛੇ ਕੌਣ ਆ, ਇਹ ਚਰਚਾ ਆਮ ਚੱਲਦੀ ਰਹਿੰਦੀ ਸੀ। ਕਰੂਪ ਸਿੰਘ ਦਲਿਤਾਂ ਦੇ ਘਰ ਵਿੱਚ ਜਾ ਬਹਿੰਦਾ, ਸਿੱਖਾਂ ਦੇ ਵੀ ਤੇ ਹਿੰਦੂਆਂ ਦੇ ਵੀ। ਘਰ ਵਿੱਚ ਉਹ ਆਮ ਤੌਰ ਤੇ ਜਾ ਕੇ ਚਾਹ ਪਾਣੀ ਵੀ ਪੀ ਕੇ ਆਉਂਦਾ। ਸਾਰੇ ਲੋਕ ਹੁੰਦੀ ਚਰਚਾ ਵਿੱਚ ਇਹਨਾਂ ਘਟਨਾਵਾਂ ਦੇ ਪਿੱਛੇ ਕਰੂਪ ਸਿੰਘ ਦਾ ਨਾਮ ਹੀ ਲੈਂਦੇ ਸੀ। ਕਈ ਨੌਜਵਾਨ ਸਮਝ ਵੀ ਚੁੱਕੇ ਸੀ, ਲੋਕਾਂ ਨੂੰ ਸਮਝਾਉਣ ਦੀ ਵੀ ਕੋਸ਼ਿਸ਼ ਕਰਦੇ ਸੀ, ਪਰ ਸਤਨਾਮਪੁਰਾ ਬਦਨਾਮ ਹੋ ਚੁੱਕਿਆ ਸੀ। ਪੁਲਿਸ ਦੇ ਰਿਕਾਰਡ ਵਿੱਚ ਉਹਦਾ ਨਾਮ ਮਾੜਾ ਪੈ ਚੁੱਕਿਆ ਸੀ। ਜਿਸ ਪਿੰਡ ਵਿੱਚ ਪੱਚੀ ਸਾਲ ਤੋਂ ਕਦੇ ਪੁਲਿਸ ਨਹੀਂ ਸੀ ਗਈ, ਉਸ ਪਿੰਡ ਵਿੱਚ ਹੁਣ ਪੁਲਿਸ ਨੂੰ ਰਿਸ਼ਵਤ ਦੇ ਭੰਡਾਰ ਮਿਲਦੇ ਸੀ। ਕਿਸੇ ਦੇ ਖੰਗੂਰੇ ਮਾਰਨ ਤੇ ਲੜਾਈ ਪੈ ਜਾਂਦੀ। ਸੱਤ ਇਕਵੰਜਾ ਦੇ ਕੇਸਾਂ ਦੀ ਲਿਸਟ ਵੱਡੀ ਹੁੰਦੀ ਗਈ। ਦਸ ਮੁੰਡੇ ਜੇਲ੍ਹ 'ਚ ਸੜ ਰਹੇ ਸਨ, ਜਿਨ੍ਹਾਂ ਤੇ ਤਿੰਨ ਸੌ ਸੱਤ ਤੇ ਤਿੰਨ ਸੌ ਦੋ ਦੇ ਮੁਕੱਦਮੇ ਚੱਲ ਰਹੇ ਸੀ, ਕਿਉਂਕਿ ਪਿੰਡ ਵਿੱਚ ਕਤਲ ਵੀ ਹੋ ਗਏ ਸੀ। ਪਰ ਹਜੇ ਵੀ ਪਿੰਡ ਪਿੰਡ ਵਿੱਚ ਸ਼ਾਂਤੀ ਨਹੀਂ ਸੀ ਬਣੀ। ਕਰੂਪ ਸਿੰਘ ਦੀ ਤਰੱਕੀ ਹੁੰਦੀ ਗਈ। ਉਹ ਸਿਆਸੀ ਲੋਕਾਂ ਨੂੰ ਭਾ ਗਿਆ ਸੀ। ਕਰੂਪ ਸਿੰਘ ਦਾ ਨੈਟਵਰਕ ਸਾਰੇ ਸੂਬੇ 'ਚ ਬਣ ਗਿਆ। ਉਹਦੇ ਖਿਆਲਾਂ ਦੇ ਲੋਕ ਹੋਰ ਵੀ ਬਹੁਤ ਸਾਰੇ ਉਹਨੂੰ ਮਿਲ ਗਏ ਸੀ। ਸ਼ਾਰਟਕਟ ਮਾਰੋ, ਕਤਲ ਕਰਾਓ, ਝੂਠ ਫਰੇਬ ਕਰੋ, ਧੋਖੇਬਾਜ਼ੀ ਠੱਗੀ ਮਾਰੋ, ਉਂਝ ਵਾਅਦੇ ਪੂਰੇ ਵੱਡੇ ਕਰੋ, ਪਰ ਵਾਅਦਿਆਂ ਤੋਂ ਮੁੱਕਰਨ ਦਾ ਵੱਲ ਵੀ ਜਾਣਦੇ ਰਹੋ। ਬਸ ਚੜ੍ਹਾਈ ਚੜ੍ਹਾਈ ਆ ਫਿਰ ਤਾਂ। ਇਹੀ ਹੈ ਸਿਆਸਤ ਦਾ ਫੰਡਾ। ਬਚਨਾ ਬੁੜਾ ਵੀ ਬੜਾ ਚਿੰਤਾ ਵਿੱਚ ਸੀ। ਉਹ ਉੱਠ ਕੇ ਕਹਿਣ ਲੱਗਿਆ, ਉਹ ਕਰੂਪੇ ਨੇ ਆਪਣੇ ਜਨਮ ਸਥਾਨ, ਆਪਣੇ ਪਿੰਡ ਨੂੰ ਨਹੀਂ ਬਖਸ਼ਿਆ, ਆਪਣੀ ਮਾਂ ਦੀ ਕੁੱਖ ਨੂੰ ਨਹੀਂ ਬਖਸ਼ਿਆ, ਉਹ ਕਰੂਪਾ ਦੇਸ਼ ਦਾ ਕੀ ਸਵਾਰੂ ਬਈ? ਕਰੂਪੇ ਦੇ ਸਾਥੀ ਬਚਨੇ ਬੁੜੇ ਦੇ ਪਿੰਡ ਵਿੱਚ ਵੀ ਬਹੁਤ ਸਨ। ਉਸ ਵੱਲੋਂ ਕੀਤੀਆਂ ਹੋਈਆਂ ਗੱਲਾਂ ਕਰੂਪੇ ਕੋਲ ਪਹੁੰਚ ਜਾਂਦੀਆਂ ਸੀ। ਕਰੂਪ ਸਿੰਘ ਆਪਣੀ ਸਿਆਸਤ ਵਿੱਚ ਗਲਤਾਨ ਹੋਇਆ ਨਵੀਆਂ ਸਕੀਮਾਂ ਘੜ ਰਿਹਾ ਸੀ। ਅੱਜ ਉਸ ਨੇ ਇੱਕ ਮੀਟਿੰਗ ਬੁਲਾਈ ਹੋਈ ਸੀ, ਵਿਸ਼ੇਸ਼ ਨੈਟਵਰਕ ਦੀ। ਮੀਟਿੰਗ ਬੜੇ ਗੁਪਤ ਸਥਾਨ ਤੇ ਰੱਖੀ ਗਈ। ਜਿਸ ਪਾਰਟੀ ਦਾ ਉਹ ਸਲਾਹਕਾਰ ਬਣਿਆ, ਉਸ ਪਾਰਟੀ ਦੇ ਆਗੂਆਂ ਤੋਂ ਵੀ ਗੁਪਤ ਸੀ ਇਹ ਮੀਟਿੰਗ। ਉਸ ਨੇ ਆਪਣੇ ਸਾਰੇ ਨੈਟਵਰਕ ਨੂੰ ਇਹੀ ਕਿਹਾ ਕਿ ਕਿਤੇ ਵੀ ਇਸ ਮੀਟਿੰਗ ਦੀ ਭਿਣਕ ਨਾ ਲੱਗ ਜਾਵੇ। ਕਰੂਪ ਸਿੰਘ ਇੱਕ ਇੱਕ ਕਦਮ ਫੂਕ ਫੂਕ ਕੇ ਰੱਖ ਰਿਹਾ ਸੀ। ਮੀਟਿੰਗ ਵਿੱਚ ਅੱਜ ਹਾਜ਼ਰੀ ਕਾਫੀ ਜ਼ਿਆਦਾ ਸੀ। ਬੜੇ ਹੀ ਲੋਕ ਲਸ਼ਕਰ, ਬਾਡੀਗਾਰਡਾਂ ਦੀ ਫੌਜ ਨਾਲ ਇੰਡੇਵਰ ਗੱਡੀ ਵਿੱਚ ਆਇਆ ਕਰੂਪ ਸਿੰਘ ਬੜੇ ਹੀ ਕਾਹਲੇ ਕਾਹਲੇ ਕਦਮੀਂ ਮੀਟਿੰਗ ਵਿੱਚ ਦਾਖਲ ਹੋਇਆ। ਸਾਰੇ ਲੋਕ ਖੜੇ ਹੋ ਗਏ। ਕਰੂਪ ਸਿੰਘ ਦੇ ਨਾਮ ਦਾ ਕੋਈ ਨਾਅਰਾ ਨਹੀਂ ਸੀ ਲੱਗਿਆ। ਬਸ ਕਰੂਪ ਸਿੰਘ ਨੇ ਆਪਣੀ ਕੁਰਸੀ ਕੋਲ ਜਾ ਕੇ ਸਾਰਿਆਂ ਨੂੰ ਬੈਠਣ ਦਾ ਇਸ਼ਾਰਾ ਕੀਤਾ ਸੀ।
ਮੀਟਿੰਗ ਦੇ ਪ੍ਰਬੰਧਕਾਂ ਨਾਲ ਸਲਾਹ ਮਸ਼ਵਰਾ ਕੀਤਾ ਸੀ। ਉਹਨਾਂ ਨੂੰ ਇਹ ਗੱਲ ਵਿਸ਼ੇਸ਼ ਤੌਰ ਤੇ ਪੁੱਛੀ ਗਈ ਕਿ ਆਪਣੇ ਨੈਟਵਰਕ ਤੋਂ ਬਾਹਰਲਾ ਬੰਦਾ ਤਾਂ ਕੋਈ ਨਹੀਂ ਨਾ ਹੈਗਾ ਮੀਟਿੰਗ 'ਚ। ਜੇ ਕੋਈ ਨਵਾਂ ਬੰਦਾ ਮੀਟਿੰਗ 'ਚ ਸ਼ਾਮਿਲ ਹੋਇਆ ਤਾਂ ਉਸ ਤੋਂ ਪਹਿਲਾਂ ਮਾਫੀ ਮੰਗ ਲਵੋ, ਅਗਲੀ ਮੀਟਿੰਗ ਵਿੱਚ ਉਸ ਨੂੰ ਬੁਲਾ ਲਿਆ ਜਾਵੇਗਾ। ਮੀਟਿੰਗ ਦੇ ਪ੍ਰਬੰਧਕ ਨੇ ਖੜਾ ਹੋ ਕੇ ਸਾਰਿਆਂ ਨੂੰ ਜੀ ਆਇਆਂ ਕਹਿੰਦੇ ਹੋਏ ਇਹ ਕਹਿ ਦਿੱਤਾ ਕਿ ਜਿੰਨੇ ਵੀ ਵੀਰ ਇਸ ਮੀਟਿੰਗ 'ਚ ਅੱਜ ਪਹਿਲੀ ਵਾਰ ਆਏ ਨੇ, ਉਹ ਖੜੇ ਹੋ ਜਾਣ। ਕਾਫੀ ਵਿਅਕਤੀ ਮੀਟਿੰਗ 'ਚ ਖੜੇ ਵੀ ਹੋ ਗਏ। ਉਹ ਵਿਅਕਤੀ ਵੀ ਇਸ ਮੀਟਿੰਗ 'ਚ ਖੜੇ ਹੋ ਜਾਣ ਜਿਹੜੇ ਇਹਨਾਂ ਨੂੰ ਲੈ ਕੇ ਆਏ ਨੇ, ਉਹ ਵੀ ਖੜੇ ਹੋ ਗਏ। ਜਿਹੜੇ ਵਿਅਕਤੀ ਇਸ ਨੂੰ ਮੀਟਿੰਗ 'ਚ ਲੈ ਕੇ ਆਏ ਨੇ, ਕੀ ਉਹਨਾਂ ਨੇ ਮੀਟਿੰਗ ਦੇ ਪ੍ਰਬੰਧਕਾਂ ਨੂੰ ਇਹਦੇ ਬਾਰੇ ਦੱਸਿਆ? ਕੁਝ ਵਿਅਕਤੀਆਂ ਨੇ ਤਾਂ ਹੱਥ ਖੜਾ ਕਰ ਦਿੱਤਾ ਕਿ ਹਾਂ, ਅਸੀਂ ਇਹਨਾਂ ਨੂੰ ਸਾਰਾ ਕੁਝ ਦੱਸਿਆ ਹੋਇਆ। ਜਿਹੜੇ ਵਿਅਕਤੀਆਂ ਨੇ ਨਹੀਂ ਦੱਸਿਆ, ਉਹਨਾਂ ਨੂੰ ਮੀਟਿੰਗ 'ਚੋਂ ਬਾਹਰ ਕੱਢ ਦਿੱਤਾ ਗਿਆ। ਮੀਟਿੰਗ ਦੀ ਕਾਰਵਾਈ ਸ਼ੁਰੂ ਹੋ ਗਈ। ਪਹਿਲਾਂ ਸਾਰੇ ਜਣੇ ਖੜੇ ਹੋ ਕੇ ਆਪੋ ਆਪਣੇ ਹੱਥ ਖੜੇ ਕਰਕੇ ਕਸਮ ਖਾਓ ਕਿ ਇਸ ਮੀਟਿੰਗ ਵਿੱਚ ਕਾਰਵਾਈ ਚੱਲੇਗੀ। ਜੋ ਵੀ ਫੈਸਲੇ ਇਸ ਮੀਟਿੰਗ 'ਚ ਹੋਣਗੇ, ਉਹਨਾਂ ਬਾਰੇ ਕਿਸੇ ਨੂੰ ਵੀ ਬਾਹਰ ਖਬਰ ਕਰਨ ਦਾ ਕੋਈ ਅਧਿਕਾਰ ਨਹੀਂ ਹੋਵੇਗਾ। ਮੀਟਿੰਗ ਦੀ ਗੱਲ ਕਿਤੇ ਵੀ ਬਾਹਰ ਨਹੀਂ ਜਾਣੀ ਚਾਹੀਦੀ। ਸਿਰਫ ਏਜੰਡੇ ਤੇ ਕੰਮ ਹੋਣਾ ਚਾਹੀਦਾ, ਬਹੁਤ ਹੀ ਗੁਪਤ ਰੂਪ ਦੇ ਏਜੰਡੇ ਤੇ। ਇਸ ਮੀਟਿੰਗ ਦੇ ਪ੍ਰਬੰਧਕ ਨੇ ਸਾਰਿਆਂ ਨੂੰ ਕਿਹਾ ਸੀ। ਕਸਮਾਂ ਖਾਣ ਦੀ ਰਸਮ ਅਦਾ ਹੋ ਗਈ। ਹੁਣ ਕਰੂਪ ਸਿੰਘ ਖੜਾ ਹੋ ਗਿਆ। ਮੀਟਿੰਗ ਵਿੱਚ ਬੈਠੇ ਸਾਰੇ ਲੋਕਾਂ ਵੱਲ ਉਸਨੇ ਬੜੇ ਗੌਰ ਨਾਲ ਦੇਖਿਆ। ਉਹਦੀ ਅੱਖ ਇਕੱਲੇ ਇਕੱਲੇ ਦਾ ਚਿਹਰਾ ਪਹਿਚਾਣ ਰਹੀ ਸੀ। ਉਹ ਆਪਣੇ ਦਿਮਾਗੀ ਕੰਪਿਊਟਰ ਵਿੱਚ ਇਕੱਲੇ ਇਕੱਲੇ ਦਾ ਚਿਹਰਾ ਭਰ ਲੈਣਾ ਚਾਹੁੰਦਾ ਸੀ। ਉਸ ਨੇ ਪਹਿਲਾ ਲਫ਼ਜ਼ ਇਹੀ ਕਿਹਾ, ਆਪੋ ਆਪਣੇ ਨਾਲ ਬੈਠੇ ਬੰਦੇ ਵੱਲ ਧਿਆਨ ਨਾਲ ਦੇਖੋ ਕਿ ਉਹ ਤੁਹਾਨੂੰ ਜਾਣਦਾ ਹੈ? ਜੇ ਨਹੀਂ ਜਾਣਦਾ ਤਾਂ ਉਹਨੂੰ ਪੁੱਛੋ ਕਿ ਉਹ ਕੌਣ ਹੈ, ਕਿੱਥੋਂ ਆਇਆ, ਕਿਸ ਲਈ ਆਏ ਹੋ, ਤੁਹਾਨੂੰ ਕਿਹਨੇ ਬੁਲਾਇਆ। ਸਾਰੀ ਮੀਟਿੰਗ ਵਿੱਚ ਖਲਬਲੀ ਮਚ ਗਈ। ਇੱਕ ਦੂਜੇ ਵੱਲ ਵੇਖਣ ਲੱਗ ਪਏ ਲੋਕ। ਰੌਲਾ ਜਿਹਾ ਪੈ ਗਿਆ ਸੀ। ਉਹ ਮੈਂ ਤੁਹਾਨੂੰ ਰੌਲਾ ਪਾਉਣ ਵਾਸਤੇ ਨਹੀਂ ਕਿਹਾ ਵੀਰ ਜੀ, ਮੈਂ ਤੁਹਾਨੂੰ ਇੱਕ ਦੂਜੇ ਦੀ ਪਹਿਚਾਣ ਕਰਨ ਵਾਸਤੇ ਕਿਹਾ। ਸਾਰੇ ਲੋਕ ਹੈਰਾਨ ਸੀ ਕਿ ਅੱਜ ਕੋਈ ਵਿਸ਼ੇਸ਼ ਗੱਲ ਹੋਣ ਵਾਲੀ ਆ ਮੀਟਿੰਗ 'ਚ। ਮੀਟਿੰਗਾਂ ਤਾਂ ਪਹਿਲਾਂ ਵੀ ਹੋਈਆਂ ਨੇ, ਪਰ ਇੱਕ ਦੂਜੇ ਨੂੰ ਪਹਿਚਾਨਣ ਦੀ ਗੱਲ ਕਦੇ ਨਹੀਂ ਸੀ ਹੋਈ। ਮੀਟਿੰਗ 'ਚ ਲੋਕ ਆਉਂਦੇ ਨੇ, ਸਿਆਸਤ ਦੀਆਂ ਗੱਲਾਂ ਹੁੰਦੀਆਂ ਨੇ, ਸਿਆਸਤ ਤੇ ਕਬਜ਼ਾ ਕਿਵੇਂ ਕਰਨਾ ਹੈ ਉਹਦੇ ਬਾਰੇ ਵਿਚਾਰ ਵਟਾਂਦਰਾ ਵੀ ਹੁੰਦੀਆਂ ਨੇ, ਕਿਸ ਪਾਰਟੀ ਦਾ ਸਮਰਥਨ ਕਰਨਾ ਹੈ ਇਹਦੇ ਬਾਰੇ ਵੀ ਗੱਲਾਂ ਹੁੰਦੀਆਂ ਨੇ। ਪਰ ਅੱਜ ਸੂਬੇ ਦੀ ਇਸ ਵਿਸ਼ੇਸ਼ ਪਾਰਟੀ ਦਾ ਸਲਾਹਕਾਰ ਬਣਿਆ ਕਰੂਪ ਸਿੰਘ ਮੀਟਿੰਗ ਵਿੱਚ ਵਿਸ਼ੇਸ਼ਤਾ ਦਿਖਾ ਰਿਹਾ ਸੀ। ਉਹਨੇ ਮੀਟਿੰਗ ਕਰਨ ਤੋਂ ਪਹਿਲਾਂ ਕਾਫੀ ਖੋਜ ਕੀਤੀ ਸੀ ਕਿ ਜਿਹੜੀ ਗੱਲ ਨੂੰ ਅਸੀਂ ਆਪਣੇ ਨੈਟਵਰਕ ਰਾਹੀਂ ਪੰਜਾਬ ਦੇ ਹਰ ਘਰ ਵਿੱਚ ਪਹੁੰਚਾਉਣਾ ਚਾਹੁੰਦੇ ਹਾਂ, ਉਸ ਗੱਲ ਲਈ ਕਿਹੋ ਜਿਹੇ ਬੰਦੇ ਚੁਣੇ ਜਾਣ। ਅਗਲਾ ਸਵਾਲ ਕਰੂਪ ਸਿੰਘ ਨੇ ਹੋਰ ਕੀਤਾ, ਇੱਕ ਗੱਲ ਦਾ ਮੈਨੂੰ ਹੋਰ ਜਵਾਬ ਦਿਓ ਕਿ ਤੁਹਾਡੇ 'ਚ ਜਿਹੜੇ ਲੋਕ ਦੇਸ਼ ਨੂੰ ਪਿਆਰ ਕਰਦੇ ਨੇ, ਜਿਹੜੇ ਲੋਕ ਪੈਸੇ ਨੂੰ ਪਿਆਰ ਕਰਦੇ ਨੇ, ਜਿਹੜੇ ਲੋਕ ਆਪਣੇ ਕਰੀਅਰ ਨੂੰ ਪਿਆਰ ਕਰਦੇ ਨੇ, ਜਿਹੜੇ ਲੋਕ ਆਪੋ ਆਪਣੇ ਧਰਮਾਂ ਨੂੰ ਪਿਆਰ ਕਰਦੇ ਨੇ, ਤੇ ਕਿੰਨਾ ਕੁ ਜਨੂੰਨ ਭਰਿਆ ਧਰਮ ਬਾਰੇ, ਪਹਿਲਾਂ ਆਪਣੇ ਦੇਸ਼ ਨੂੰ ਪਿਆਰ ਕਰਨ ਵਾਲੇ ਵਿਅਕਤੀ ਆਪਣੇ ਹੱਥ ਖੜੇ ਕਰਨ। ਸਾਰੀ ਮੀਟਿੰਗ ਵਿੱਚ ਸੱਤ ਬੰਦਿਆਂ ਦੇ ਹੱਥ ਖੜੇ ਹੋਏ। ਸ਼ਾਬਾਸ਼, ਇਹਨਾਂ ਸੱਤ ਬੰਦਿਆਂ ਨੂੰ ਸਤਿਕਾਰ ਸਹਿਤ ਦੂਜੇ ਕਮਰੇ 'ਚ ਛੱਡ ਕੇ ਆਓ। ਇਹਨਾਂ ਤੋਂ ਅਸੀਂ ਬਹੁਤ ਵੱਡੇ ਵੱਡੇ ਕੰਮ ਲੈਣੇ ਆ। ਉਹਨਾਂ ਸੱਤ ਬੰਦਿਆਂ ਨੂੰ ਇੱਕ ਦੂਜੇ ਕਮਰੇ 'ਚ ਬੰਦ ਕਰ ਦਿੱਤਾ ਗਿਆ ਤੇ ਉਹਨਾਂ ਵਾਸਤੇ ਬਦਾਮ, ਕਾਜੂ, ਕੌਫੀ ਦਾ ਇੰਤਜ਼ਾਮ ਵੀ ਕੀਤਾ ਗਿਆ। ਮੀਟਿੰਗ 'ਚ ਫੈਲੀ ਅਸ਼ਾਂਤੀ ਨੂੰ ਸ਼ਾਂਤੀ 'ਚ ਬਦਲਣ ਲਈ ਕਰੂਪ ਸਿੰਘ ਫਿਰ ਉੱਠਿਆ ਤੇ ਬੋਲਿਆ, ਹੁਣ ਜਿਹੜੇ ਲੋਕ ਆਪਣੇ ਕਰੀਅਰ ਨੂੰ ਪਿਆਰ ਕਰਦੇ ਨੇ ਉਹ ਹੱਥ ਖੜੇ ਕਰ ਦੇਣ। ਮੀਟਿੰਗ ਵਿੱਚ ਬੈਠੇ ਅੱਧੇ ਤੋਂ ਵੱਧ ਲੋਕਾਂ ਨੇ ਆਪਣੇ ਕਰੀਅਰ ਨੂੰ ਚੁਣ ਲਿਆ। ਹੁਣ ਸਾਰੇ ਲੋਕ ਆਪਣੇ ਆਪਣੇ ਹੱਥ ਹੇਠਾਂ ਕਰ ਲਓ। ਹੁਣ ਜਿਹੜੇ ਲੋਕ ਸਿਰਫ ਪੈਸੇ ਨੂੰ ਪਿਆਰ ਕਰਦੇ ਨੇ ਉਹ ਆਪਣੇ ਹੱਥ ਖੜੇ ਕਰੋ। ਕਾਫੀ ਗਿਣਤੀ ਲੋਕਾਂ ਵੱਲੋਂ ਇੱਕ ਇੱਕ ਕਰਕੇ ਹੱਥ ਖੜੇ ਕੀਤੇ ਗਏ। ਉਸ ਤੋਂ ਅਗਲਾ ਸਵਾਲ ਕਰੂਪ ਸਿੰਘ ਨੇ ਕੀਤਾ, ਜਿਹੜੇ ਲੋਕ ਆਪੋ ਆਪਣੇ ਧਰਮ ਨੂੰ ਪਿਆਰ ਕਰਦੇ ਨੇ ਉਹ ਵੀ ਹੱਥ ਖੜੇ ਕਰੋ। ਧਰਮ ਨੂੰ ਪਿਆਰ ਕਰਨ ਵਾਲਿਆਂ ਵਿੱਚ ਕੁਝ ਕੁ ਲੋਕਾਂ ਦੇ ਹੱਥ ਹੇਠਾਂ ਹੀ ਰਹਿ ਗਏ, ਬਾਕੀ ਲੋਕਾਂ ਦੇ ਹੱਥ ਖੜੇ ਹੋ ਗਏ। ਖੜੇ ਹੱਥਾਂ ਵੱਲ ਦੇਖ ਕੇ ਕਰੂਪ ਸਿੰਘ ਮੁਸਕਰਾ ਪਿਆ। ਸਾਰਿਆਂ ਨੂੰ ਹੱਥ ਹੇਠਾਂ ਕਰਨ ਲਈ ਕਿਹਾ। ਜਿਹੜੇ ਲੋਕ ਆਪਣੇ ਧਰਮ ਨੂੰ ਪਿਆਰ ਕਰਦੇ ਨੇ ਉਹ ਆਪਣੇ ਕਰੀਅਰ ਨੂੰ ਖਤਮ ਕਰਕੇ ਧਰਮ ਨੂੰ ਵੱਧ ਪਿਆਰ ਕਰਨ ਵਾਲੇ ਨੇ ਜਾਂ ਫਿਰ ਕਰੀਅਰ ਨੂੰ ਜ਼ਿਆਦਾ ਪਿਆਰ ਦੇਣ ਵਾਲੇ ਨੇ, ਹੁਣ ਉਹ ਲੋਕ ਹੱਥ ਖੜੇ ਕਰੋ। ਜੋ ਲੋਕ ਧਰਮ ਤੋਂ ਵੱਧ ਆਪਣੇ ਕਰੀਅਰ ਨੂੰ ਪਿਆਰ ਕਰਦੇ ਨੇ, ਹੁਣ ਸਾਰੇ ਲੋਕਾਂ ਦੇ ਹੱਥ ਖੜੇ ਹੋ ਗਏ ਸੀ। ਇੱਕ ਦੋ ਲੋਕਾਂ ਨੇ ਹੱਥ ਜੱਕੋ ਤੱਕੀ ਵਿੱਚ ਵੀ ਖੜੇ ਕੀਤੇ। ਮੀਟਿੰਗ ਵਿੱਚ ਸਾਰਿਆਂ ਦੇ ਹੱਥ ਹੇਠਾਂ ਕਰਨ ਤੋਂ ਬਾਅਦ ਕਰੂਪ ਸਿੰਘ ਸਮਝ ਗਿਆ ਕਿ ਆ ਜਿਹੜਾ ਨੈਟਵਰਕ ਮੈਂ ਬਣਾਇਆ, ਇਸ ਨੈਟਵਰਕ ਵਿੱਚ ਕੋਈ ਖੋਟ ਨਹੀਂ। ਹੁਣ ਉਸ ਨੂੰ ਆਪਣੀ ਗੱਲ ਰੱਖਣ ਵਿੱਚ ਕੋਈ ਇਤਰਾਜ਼ ਨਹੀਂ ਸੀ, ਕੋਈ ਸੰਕੋਚ ਨਹੀਂ ਸੀ। ਉਹ ਆਪਣੇ ਵਰਗੇ ਲੋਕ ਲੱਭਣ ਵਿੱਚ ਕਾਮਯਾਬ ਹੋ ਗਿਆ ਸੀ। ਪਿਛਲੇ ਸਮੇਂ ਤਿਆਰ ਕੀਤੀ ਜਾ ਰਹੀ ਫੌਜ ਵਿੱਚ ਸੱਤ ਬੰਦੇ ਨਿਕੰਮੇ ਨਿਕਲੇ ਸੀ, ਜਿਨ੍ਹਾਂ ਨੂੰ ਕਾਜੂ ਬਦਾਮ ਤੇ ਕੌਫੀ ਦਾ ਸੇਵਨ ਕਰਵਾਇਆ ਜਾ ਰਿਹਾ ਸੀ। ਹੁਣ ਕਰੂਪ ਸਿੰਘ ਨੇ ਆਪਣੀ ਅਸਲੀ ਗੱਲ ਮੀਟਿੰਗ 'ਚ ਰੱਖਣੀ ਸ਼ੁਰੂ ਕੀਤੀ। ਦੋਸਤੋ, ਭਾਰਤ ਨੂੰ ਲੁੱਟ ਲਿਆ ਇੱਥੋਂ ਦੇ ਸਿਆਸਤਦਾਨਾਂ ਨੇ। ਆਪੋ ਆਪਣੇ ਘਰ ਭਰ ਰਹੇ ਨੇ, ਸਾਡੇ ਵਰਗੇ ਮਿਹਨਤੀ ਲੋਕ ਭੁੱਖੇ ਮਰ ਰਹੇ ਨੇ। ਇਹ ਤਾਂ ਗੱਲ ਸੱਚ ਹੈ ਨਾ ਕਿ ਤਰੱਕੀ ਕਰਨ ਵਾਸਤੇ ਕੁਝ ਨਾ ਕੁਝ ਤਾਂ ਅਜਿਹੇ ਕੰਮ ਕਰਨੇ ਪੈਂਦੇ ਨੇ ਜਿਹੜੇ ਸਾਡੇ ਦੇਸ਼ ਦੇ ਕੁਝ ਲੋਕਾਂ ਦਾ ਨੁਕਸਾਨ ਵੀ ਕਰਦੇ ਨੇ। ਇਹੀ ਫੰਡਾ ਹੈ ਸਿਆਸਤ ਦਾ ਤਾਂ। ਦੋਸਤੋ, ਜੇ ਕਰੀਅਰ ਬਣਾਉਣਾ ਚਾਹੁੰਦੇ ਹੋ ਤਾਂ ਲੀਡਰ ਬਣਨਾ ਚਾਹੁੰਦੇ ਹੋ ਤਾਂ ਇੱਕ ਗੱਲ ਧਿਆਨ 'ਚ ਰੱਖਿਓ, ਸੱਜੇ ਹੱਥ ਵਿੱਚ ਰੱਖੀ ਚੀਜ਼ ਦਾ ਖੱਬੇ ਹੱਥ ਨੂੰ ਪਤਾ ਨਾ ਲੱਗੇ। ਇਮਾਨਦਾਰੀ, ਸਮਾਜ ਸੁਧਾਰ ਦੇ ਇਹ ਕੰਮ ਸਭ ਬਾਹਰ ਕਲੱਬਾਂ, ਨੌਜਵਾਨ ਸਭਾਵਾਂ ਆਦਿ ਦੇ ਕੰਮ ਨੇ।
ਸਮਾਜ ਸੁਧਾਰਕ ਲੋਕਾਂ ਦੇ ਹੀ ਕੰਮ ਨੇ ਜਾਂ ਫਿਰ ਲੀਡਰਾਂ ਦੇ ਸਟੇਜਾਂ ਤੇ ਵੱਡੇ ਵੱਡੇ ਭਾਸ਼ਣ ਦੇਣ ਲਈ ਵਰਤੇ ਜਾਣ ਵਾਲੇ ਕੰਮ ਨੇ? ਸਮਾਜ ਸੁਧਾਰ ਦਾ ਢੋਂਗ ਪਿੱਟਣ ਵਾਲੇ ਬਹੁਤ ਸਾਰੇ ਲੋਕ ਮੈਂ ਅੱਖੀਂ ਵਿਕਦੇ ਦੇਖੇ ਨੇ। ਇੱਕ ਮੁੰਡਾ ਸ਼ਾਇਦ ਅੱਜ ਵੀ ਤੁਹਾਡੀ ਮੀਟਿੰਗ 'ਚ ਬੈਠਿਆ, ਮੈਂ ਉਹਦਾ ਨਾਮ ਨਹੀਂ ਲਵਾਂਗਾ। ਉਹ ਆਪਣੇ ਬਾਰੇ ਕਿਸੇ ਨੂੰ ਨਾ ਦੱਸੇ। ਵਕਤ ਆਉਣ ਤੇ ਮੈਂ ਆਪੇ ਤੁਹਾਨੂੰ ਉਹਦੇ ਨਾਲ ਮਿਲਾ ਦੇਵਾਂਗਾ। ਉਹ ਮੁੰਡਾ ਆਪਣੇ ਘਰਦਿਆਂ ਨੂੰ ਮਾੜੇ ਕੰਮਾਂ ਕਰਕੇ ਚੰਗਾ ਨਹੀਂ ਸੀ ਲੱਗਦਾ। ਉਹਨੂੰ ਘਰੋਂ ਕੱਢ ਦਿੱਤਾ ਗਿਆ ਸੀ। ਦੇਖੋ, ਜਿਹਨੇ ਉਹਨੂੰ ਜੰਮਿਆ ਸੀ, ਉਹਨੂੰ ਉਸੇ ਨੇ ਘਰੋਂ ਕੱਢ ਦਿੱਤਾ। ਜਿਸ ਬਾਪ ਨੇ ਉਹਨੂੰ ਕਦੇ ਪਿਆਰ ਕੀਤਾ ਸੀ, ਉਹਦੇ ਜਨਮ ਦਿਨ ਮਨਾਏ ਸੀ, ਉਸ ਬਾਪ ਨੇ ਹੀ ਉਹਨੂੰ ਘਰੋਂ ਕੱਢ ਦਿੱਤਾ। ਜਿਸ ਭਰਾ ਦੀ ਉਹ ਕਦੇ ਬਾਂਹ ਬਣਿਆ ਸੀ, ਉਸ ਭਰਾ ਨੇ ਹੀ ਉਹਨੂੰ ਘਰੋਂ ਕੱਢ ਦਿੱਤਾ। ਫਿਰ ਉਸ ਵੀਰ ਨੇ ਇੱਕ ਬਣਤ ਬਣਾਈ ਸਮਾਜ ਸੁਧਾਰ ਦੇ ਕੰਮ ਕਰਨ ਦੀ। ਉਸ ਨੇ ਇੱਕ ਸਭਾ ਬਣਾਈ, ਵੈਲਫੇਅਰ ਸਭਾ। ਉਸ ਸਭਾ ਵੱਲੋਂ ਗਰੀਬ ਕੁੜੀਆਂ ਦੇ ਵਿਆਹ ਕਰਨ ਦੀ ਗੱਲ ਸ਼ੁਰੂ ਕੀਤੀ। ਆਖੇ ਇੱਕੀ ਗਰੀਬ ਕੁੜੀਆਂ ਦੇ ਵਿਆਹ ਕਰਨੇ ਨੇ। ਜਦੋਂ ਵਿਆਹ ਕਰਨ ਦਾ ਪਹਿਲਾ ਸਮਾਗਮ ਸਮਾਪਤ ਹੋਇਆ ਤਾਂ ਉਸ ਵੀਰ ਨੇ ਮਰੂਤੀ ਕਾਰ ਲੈ ਲਈ ਸੀ, ਚੰਗਾ ਮੋਬਾਈਲ ਵੀ ਲੈ ਲਿਆ, ਰਹਿਣ ਸਹਿਣ ਵੀ ਚੰਗਾ ਕਰ ਲਿਆ। ਜਦ ਉਹਨੇ ਦੂਜਾ ਵਿਆਹ ਸਮਾਗਮ ਕੀਤਾ ਗਰੀਬ ਕੁੜੀਆਂ ਦੇ ਵਿਆਹ ਕਰਨ ਦਾ, ਤਾਂ ਉਹਦੀ ਤਰੱਕੀ ਹੋਰ ਸ਼ੁਰੂ ਹੋ ਗਈ। ਅੱਜ ਕੱਲ੍ਹ ਉਹਦੀ ਲੀਡਰਾਂ ਵਰਗੀ ਠਾਠ ਬਾਠ ਆ, ਦੋ ਬਾਡੀਗਾਰਡ ਲਈ ਫਿਰਦਾ ਉਹ, ਪੰਜਾਹ ਹਜ਼ਾਰ ਦਾ ਮੋਬਾਈਲ ਉਹਦੇ ਹੱਥ 'ਚ ਮੌਜੂਦ ਆ। ਇਹ ਗੱਲ ਸੁਣਾਉਣ ਦਾ ਮੇਰਾ ਮਕਸਦ ਸਿਰਫ ਇੰਨਾ ਹੀ ਆ ਕਿ ਉਹਨੇ ਧਰਮ ਕਰਮ ਦੇ ਕੰਮ ਕਰਨ ਦੇ ਨਾਲ-ਨਾਲ ਆਪਣਾ ਵੀ ਘਰ ਭਰਿਆ। ਉਹਨੂੰ ਆਪਣੇ ਧਰਮ ਤੋਂ ਪਹਿਲਾਂ ਆਪਣਾ ਕਰੀਅਰ ਬਣਾਉਣ ਦਾ ਚੇਤਾ ਆਇਆ ਸੀ, ਜਿਹੜਾ ਚੇਤਾ ਕਿ ਅੱਜ ਤੁਸੀਂ ਵੀ ਕੀਤਾ। ਸਾਰੇ ਲੋਕ ਇਸ ਤਰ੍ਹਾਂ ਹੀ ਕਰਦੇ ਨੇ। ਵੱਡੇ ਵੱਡੇ ਲੀਡਰ ਪੈਸਾ ਤਾਂ ਇਸ ਸੂਬੇ 'ਚ ਇਕੱਠਾ ਕਰਦੇ ਨੇ, ਪਰ ਪ੍ਰਾਪਰਟੀਆਂ ਨਾਮੀਆਂ ਬਨਾਮੀਆਂ ਹੋਰ ਸੂਬਿਆਂ 'ਚ ਨਹੀਂ, ਸਗੋਂ ਦੁਬਈ, ਬ੍ਰਾਜ਼ੀਲ, ਇੰਗਲੈਂਡ, ਅਮਰੀਕਾ 'ਚ ਬਣਾਉਂਦੇ ਨੇ। ਯਾਨੀ ਕਿ ਪੈਸਾ ਇਸ ਸੂਬੇ ਦਾ ਲਾਇਆ ਕਿਤੇ ਲਾਇਆ ਕਿਤੇ ਹੋਰ ਜਾ ਰਿਹਾ। ਇਹ ਸਿਸਟਮ ਚੱਲ ਚੁੱਕਿਆ। ਅੱਜ ਮੈਂ ਤੁਹਾਨੂੰ ਇਸ ਸੂਬੇ ਦੇ ਲੀਡਰ ਬਣਨ ਦਾ ਮੌਕਾ ਦੇ ਕੇ ਤੁਹਾਨੂੰ ਇੱਥੋਂ ਤੋਰ ਰਿਹਾ। ਪਹਿਲੀ ਗੱਲ, ਆਪਣਾ ਗੁਪਤ ਏਜੰਡਾ ਹਮੇਸ਼ਾ ਗੁਪਤ ਰਹਿਣਾ ਚਾਹੀਦਾ। ਦੂਜੀ ਗੱਲ, ਆਪਣੇ ਏਜੰਡੇ ਨੂੰ ਪ੍ਰਾਪਤ ਕਰਨ ਲਈ ਕੁਝ ਵੀ ਕੀਤਾ ਜਾ ਸਕਦਾ ਹੈ। ਬਰਾਦਰੀ ਵਿੱਚ ਫਸਾਦ, ਧਰਮ 'ਚ ਫਸਾਦ, ਭਰਾਵਾਂ 'ਚ ਲੜਾਈਆਂ ਕਰਾਉਣ ਦੇ ਮੁੱਦੇ ਲੱਭਣੇ ਚਾਹੀਦੇ ਨੇ। ਜੇ ਕੋਈ ਏਕੇ ਦੀ ਗੱਲ ਕਰਦਾ ਹੈ ਤਾਂ ਉਹਦੇ ਮਾੜੇ ਕੰਮ ਲੱਭ ਕੇ ਉਹਦੀ ਗਲਤ ਚਰਚਾ ਕਰਵਾਓ, ਤਾਂ ਕਿ ਉਸ ਵੱਲੋਂ ਏਕੇ ਦੀ ਕੀਤੀ ਹੋਈ ਗੱਲ ਸਮਾਜ ਵਿੱਚ ਫੈਲ ਨਾ ਜਾਵੇ। ਸ਼ਡਿਊਲ ਕਾਸਟਾਂ ਵਿੱਚ ਫਸਾਦ ਪਵਾ ਦਿਓ। ਇੱਕ ਦੀ ਖੁਦ ਹਮਾਇਤ ਕਰੋ, ਦੂਜੇ ਦੀ ਹਮਾਇਤ ਆਪਣੇ ਭਰਾ ਕੋਲੋਂ ਕਰਵਾ ਦਿਓ, ਤਾਂ ਕਿ ਉਹਨਾਂ ਨੂੰ ਆਪਣੇ ਹੱਕਾਂ ਦੀ ਸਮਝ ਹੀ ਨਾ ਲੱਗੇ। ਸਿੱਖਾਂ ਨੂੰ ਸਿੱਖਾਂ ਨਾਲ ਲੜਾ ਦਿਓ, ਹਿੰਦੂਆਂ ਨੂੰ ਹਿੰਦੂਆਂ ਨਾਲ, ਸ਼ੀਆਂ ਨੂੰ ਸੁੰਨੀਆਂ ਨਾਲ ਫਸਾਦ ਕਰਾ ਦਿਓ ਤੇ ਕਿਸੇ ਕਿਸੇ ਦਾ ਧਰਮ ਪਰਿਵਰਤਨ ਕਰਾ ਦਿਓ। ਉਹਦਾ ਮੁੱਦਾ ਖੜਾ ਕਰੋ। ਮੀਡੀਆ ਵੱਲੋਂ ਅਜਿਹੀਆਂ ਖਬਰਾਂ ਲਗਵਾਓ ਕਿ ਧਰਮ ਪਰਿਵਰਤਨ ਹੋ ਰਿਹਾ ਹੈ। ਇੱਥੋਂ ਤੱਕ ਕਿ ਸ਼ਮਸ਼ਾਨ ਘਾਟਾਂ ਤੱਕ ਲੜਾਈ ਪਵਾ ਦਿਓ। ਜਦੋਂ ਇਸ ਫੰਡੇ ਨਾਲ ਅੰਗਰੇਜ਼ ਭਾਰਤ ਤੇ ਰਾਜ ਕਰ ਗਏ ਤਾਂ ਤੁਸੀਂ ਵੀ ਤਾਂ ਰਾਜ ਕਰ ਸਕਦੇ ਹੋ।
ਹਾਂ, ਤੁਸੀਂ ਬਣੋਗੇ ਅਗਲੇ ਐਮਐਲਏ, ਮੈਂਬਰ ਪਾਰਲੀਮੈਂਟ। ਤੁਹਾਡੇ ਚੋਂ ਕਿਸੇ ਨੇ ਕੁਝ ਬਣਨਾ ਹੈ, ਕਿਸੇ ਨੂੰ ਕੁਝ ਬਣਨਾ ਹੈ। ਦਲਿਤਾਂ 'ਚ ਆਪਣੇ ਖਿਆਲਾਂ ਦੇ ਲੀਡਰ ਪੈਦਾ ਕਰੋ। ਸਮਾਜ ਨੂੰ ਢੇਰੀਆਂ 'ਚ ਵੰਡ ਦਿਓ। ਵੱਡੀ ਢੇਰੀ ਨਾਲ ਹਮੇਸ਼ਾ ਨੇੜਤਾ ਰੱਖੋ, ਕਿਤੇ ਕੋਈ ਪੂਰੇ ਸੂਬੇ ਦੀ ਇੱਕ ਢੇਰੀ ਨਾ ਬਣ ਜਾਵੇ। ਸਗੋਂ ਢੇਰੀਆਂ ਦੀ ਗਿਣਤੀ ਵਧਾਉਂਦੇ ਜਾਓ। ਜਾਤ ਦੇ ਨਾਮ ਤੇ ਸਭਾਵਾਂ ਬਣਾਓ। ਲਾਲਚੀ ਦਿਮਾਗ ਨੂੰ ਆਪਣੇ ਨਾਲ ਲਾਓ, ਫਿਰ ਤੁਸੀਂ ਰਾਜ ਕਰੋਗੇ ਇਸ ਦੇਸ਼ ਤੇ। ਸਾਰੀ ਮੀਟਿੰਗ ਵਿੱਚ ਸਨਾਟਾ ਛਾਇਆ ਹੋਇਆ ਸੀ। ਮੀਟਿੰਗ ਦੇ ਪ੍ਰਬੰਧਕ ਇਕੱਲੇ ਇਕੱਲੇ ਵਿਅਕਤੀ ਦੇ ਮੂੰਹ ਵੱਲ ਦੇਖ ਰਹੇ ਸੀ। ਇੱਕ ਮੁੰਡਾ ਖੜਾ ਹੋ ਗਿਆ। ਸੋਹਣਾ ਸੁਨੱਖਾ ਨੌਜਵਾਨ ਸੀ ਉਹ। ਉਹਨੇ ਕਿਹਾ, ਕੀ ਲੋੜ ਸੀ ਸਰ ਭਗਤ ਸਿੰਘ ਨੂੰ ਆਜ਼ਾਦੀ ਦੀ ਲੜਾਈ ਲੜਨ ਦੀ? ਕੀ ਲੋੜ ਹੈ ਸਾਨੂੰ ਧਰਮ ਨਿਰਪੱਖਤਾ ਦਾ ਢੋਂਗ ਕਰਨ ਦੀ? ਅਸੀਂ ਸੰਨ ਸੰਤਾਲੀ ਦੀ ਗੱਲ ਕਰਦੇ ਹਾਂ, ਇੱਥੇ ਤਾਂ ਹਰ ਰੋਜ਼ ਸੰਨ ਸੰਤਾਲੀ ਵਾਪਰ ਰਹੀ ਆ। ਓਏ, ਇੱਕ ਆਵਾਜ਼ ਉੱਠੀ। ਕਰੂਪ ਸਿੰਘ ਨੇ ਫਿਰ ਕਿਹਾ, ਵਾਹ, ਸਾਡੇ ਨੌਜਵਾਨਾਂ 'ਚ ਅਜਿਹਾ ਖੂਨ ਵੀ ਚਾਹੀਦਾ ਹੈ। ਇਹਦਾ ਪਤਾ ਕਰੋ, ਇਹਦਾ ਨਾਮ ਪਤਾ ਕਰੋ, ਕਿੱਥੋਂ ਆਇਆ, ਕੌਣ ਆ ਮੇਰਾ ਵੀਰ। ਮੀਟਿੰਗ ਵਿੱਚ ਹੋਰ ਵੀ ਬਹੁਤ ਕੁਝ ਸਾਂਝਾ ਕੀਤਾ ਗਿਆ। ਮੀਟਿੰਗ ਬਰਖਾਸਤ ਹੋਈ। ਦੂਜੇ ਦਿਨ ਸਵੇਰੇ ਪਤਾ ਲੱਗਿਆ ਕਿ ਜਿਹੜਾ ਮੁੰਡਾ ਮੀਟਿੰਗ 'ਚ ਬੋਲਿਆ ਸੀ, ਉਹਨੇ ਟ੍ਰੇਨ ਅੱਗੇ ਆ ਕੇ ਆਤਮ ਹੱਤਿਆ ਕਰ ਲਈ। ਆਤਮ ਹੱਤਿਆ ਦਾ ਕੇਸ ਦਰਜ ਕੀਤਾ ਗਿਆ। ਬਸ ਕਹਾਣੀ ਖਤਮ ਹੋ ਗਈ। ਦਿਨ ਪ੍ਰਤੀ ਦਿਨ ਹੁਣ ਪੂਰੇ ਪੰਜਾਬ 'ਚ ਮੁਲਾਜ਼ਮਾਂ 'ਚੋਂ ਹੀ ਮੁਲਾਜ਼ਮਾਂ ਦੀਆਂ ਜਥੇਬੰਦੀਆਂ ਬਣਨ ਲੱਗ ਪਈਆਂ। ਸੜਕਾਂ ਜਾਮ ਹੋਣ ਲੱਗ ਪਈਆਂ। ਜਥੇਬੰਦੀਆਂ ਦੇ ਨਾਮ ਵੱਖਰੇ ਵੱਖਰੇ ਰੱਖੇ ਜਾਣ ਲੱਗ ਪਏ। ਕੋਈ ਬੀਬੀਸੀ ਜਥੇਬੰਦੀ, ਕੋਈ ਐਸਸੀ ਜਥੇਬੰਦੀ, ਕਿਸੇ ਦਾ ਨਾਮ ਕੋਈ, ਕਿਸੇ ਦਾ ਨਾਮ ਕੋਈ। ਹਰ ਕੋਈ ਆਪਣੇ ਆਪਣੇ ਹੱਕਾਂ 'ਚ ਜਾਗ ਰਿਹਾ। ਕੋਈ ਸਾਜ਼ਿਸ਼ ਅਧੀਨ, ਕੋਈ ਦੇਖਾ ਦੇਖੀ, ਕੋਈ ਸੱਚੀ ਮੁੱਚੀ। ਇਸੇ ਤਰ੍ਹਾਂ ਗੁਰੂ ਰਵਿਦਾਸੀਆ ਜਥੇਬੰਦੀ, ਕੋਈ ਭਗਵਾਨ ਬਾਲਮੀਕੀ ਜਥੇਬੰਦੀ, ਕੋਈ ਬੇਗਮਪੁਰਾ ਜਥੇਬੰਦੀ, ਕੋਈ ਪ੍ਰਗਤੀਵਾਦੀ ਜਥੇਬੰਦੀ, ਕੋਈ ਸੈਨਾ ਦੇ ਨਾਮ ਤੇ ਬਣ ਗਈ ਜਥੇਬੰਦੀ, ਕੋਈ ਸੰਗਤ ਸਿੰਘ ਨਾਮ ਤੇ ਬਣੀ ਜਥੇਬੰਦੀ, ਕੋਈ ਭਾਈ ਜੈਤਾ ਸਿੰਘ ਦੇ ਨਾਮ ਤੇ ਬਣੀ ਜਥੇਬੰਦੀ। ਵੱਖ-ਵੱਖ ਗੁਰੂਆਂ ਦੇ ਨਾਮ ਤੇ ਬਣੀਆਂ ਜਥੇਬੰਦੀਆਂ, ਵੱਖ-ਵੱਖ ਭਗਤਾਂ ਦੇ ਨਾਮ ਤੇ ਬਣੀਆਂ ਜਥੇਬੰਦੀਆਂ। ਹੁਣ ਤਾਂ ਕਈ ਥਾਵਾਂ ਤੇ ਸਿੱਧੀਆਂ ਜਥੇਬੰਦੀਆਂ ਬਣ ਗਈਆਂ। ਕਈ ਰਾਮਗੜੀਆ ਜਥੇਬੰਦੀ, ਜਾਤਾਂ ਦੇ ਨਾਮ ਤੇ ਜਥੇਬੰਦੀਆਂ ਬਣ ਗਈਆਂ। ਕਦੇ ਧਰਮ ਪਰਿਵਰਤਨ ਦਾ ਰੌਲਾ ਪੈ ਗਿਆ। ਸਿੱਖ ਧਰਮ 'ਚ ਕਈ ਜਥੇਬੰਦੀਆਂ, ਸਭਾਵਾਂ, ਸਿਆਸੀ ਪਾਰਟੀਆਂ ਦੀ ਗਿਣਤੀ ਵੀ ਵੱਧ ਰਹੀ ਸੀ। ਕਈ ਪਾਰਟੀ ਅਖੌਤੀ ਪੰਥਕਾਂ ਨੂੰ ਲਾਭ ਵੀ ਦੇ ਰਹੀਆਂ ਸੀ। ਕੋਈ ਪਾਰਟੀ ਕਾਂਗਰਸ ਨੂੰ ਲਾਭ ਦੇ ਰਹੀ ਸੀ। ਵੱਡੀਆਂ ਸਿਆਸਤਾਂ ਨਾਲ ਬਣੀਆਂ ਕਈ ਸਾਰੀਆਂ ਪਾਰਟੀਆਂ ਬਣਦੀਆਂ ਤੇ ਖਤਮ ਹੋ ਜਾਂਦੀਆਂ। ਕੋਈ ਪੰਥਕਾਂ ਨਾਲ ਰਲਿਆ ਫਿਰਦਾ, ਕੋਈ ਕਾਂਗਰਸ ਨਾਲ, ਕੋਈ ਦਲਿਤਾਂ ਨਾਲ। ਇੱਕ ਦੂਜੇ ਨੂੰ ਵੱਢਿਆ ਜਾ ਰਿਹਾ ਸੀ। ਢੇਰੀਆਂ ਦਰ ਢੇਰੀਆਂ ਬਣ ਗਈਆਂ।
ਕਰੂਪ ਸਿੰਘ ਸੰਤੁਸ਼ਟ ਸੀ। ਉਸ ਦੀ ਮੀਟਿੰਗ ਵਿੱਚ ਪੁੱਜੇ ਕਈ ਸਾਰੇ ਵੱਡੇ ਬੰਦੇ ਵੱਡੀਆਂ ਸਿਆਸੀ ਪਦਵੀਆਂ ਤੇ ਪਹੁੰਚ ਗਏ ਸੀ। ਕੋਈ ਕਿਸੇ ਪਾਰਟੀ 'ਚ ਬੈਠਿਆ ਸੀ, ਕੋਈ ਕਿਸੇ ਪਾਰਟੀ 'ਚ। ਰਾਜ ਕਿਸੇ ਵੀ ਪਾਰਟੀ ਦਾ ਆਉਂਦਾ ਹੈ, ਕਰੂਪ ਸਿੰਘ ਦੀ ਬੱਲੇ-ਬੱਲੇ ਹੋ ਕੇ ਰਹਿੰਦੀ ਆ। ਉਹਨੇ ਕਦੇ ਵੀ ਕਿਸੇ ਦੀ ਪਰਵਾਹ ਨਹੀਂ ਕੀਤੀ। ਔਖੇ ਵੇਲੇ ਕੋਈ ਵੀ ਸਿਆਸੀ ਪਾਰਟੀ ਉਹਦੀ ਚਰਨ ਛੋਹ ਪ੍ਰਾਪਤ ਕਰਦੀ ਆ। ਉਹ ਸੰਤੁਸ਼ਟ ਆ। ਹੁਣ ਜੇਕਰ ਦੰਗਾ ਪੀੜਤ ਵੀ ਮੁਜ਼ਾਹਰਾ ਕਰਦੇ ਨੇ ਤਾਂ ਸਿਰਫ ਮੁਆਵਜ਼ਾ ਲੈਣ ਲਈ ਮੁਜ਼ਾਹਰਾ ਕਰਦੇ ਨੇ। ਕਦੇ ਵੀ ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਲਈ ਵੱਡਾ ਮੁਜ਼ਾਹਰਾ ਨਹੀਂ ਕੀਤਾ। ਹੁਣ ਜੇਕਰ ਕੋਈ ਦੰਗਾ ਪੀੜਤਾਂ ਦੇ ਪੱਖ 'ਚ ਕਿਧਰੇ ਕੋਈ ਦੰਗਾ ਹੁੰਦਾ ਤਾਂ ਕਦੇ ਦਿੱਲੀ ਬੰਦ ਨਹੀਂ ਹੁੰਦੀ, ਸਿਰਫ ਪੰਜਾਬ ਬੰਦ ਹੁੰਦਾ, ਇੱਕ ਦਿਨ ਵਿੱਚ ਸੂਬੇ ਦਾ ਅਰਬਾਂ ਰੁਪਏ ਦਾ ਘਾਟਾ ਪਾਉਣ ਵਾਸਤੇ। ਹੁਣ ਕਦੇ ਵੀ ਦਲਿਤ ਆਪਣੇ ਹੱਕਾਂ ਪ੍ਰਤੀ ਸੁਚੇਤ ਨਹੀਂ ਆ, ਸਗੋਂ ਆਪਣੀ ਦੂਜੀ ਜਾਤੀ ਦੇ ਭਰਾਵਾਂ ਨੂੰ ਖਤਮ ਕਰਨ ਲਈ ਸਾਜ਼ਿਸ਼ ਰਚਦਾ। ਆਪਣੀਆਂ ਆਪਣੀਆਂ ਢੇਰੀਆਂ ਵੱਡੀਆਂ ਕਰ ਰਹੇ ਨੇ ਉਹ। ਵੱਖ-ਵੱਖ ਪਾਰਟੀਆਂ 'ਚ ਦਲਿਤ ਲੀਡਰ ਆਪਣੇ ਆਪਣੇ ਆਕਿਆਂ ਦੇ ਹੁਕਮ ਵਜਾਉਂਦੇ ਨੇ। ਹੁਣ ਤਾਂ ਦਲਿਤਾਂ ਘੱਟ ਗਿਣਤੀ ਦੇ ਲੋਕਾਂ ਵਿੱਚ ਜਿਸ ਤਰ੍ਹਾਂ ਟੱਲੀਆਂ ਵਜਾ ਕੇ ਚਮਚੇ ਭਾਲੇ ਜਾਂਦੇ ਨੇ, ਕੋਈ ਵੱਡਾ ਚਮਚਾ, ਕੋਈ ਛੋਟਾ ਚਮਚਾ। ਬੇਸ਼ੱਕ ਕਈ ਦਲਿਤ ਵੀ ਮੰਤਰੀ ਵਿਧਾਇਕ ਬਣਦੇ ਨੇ, ਪਰ ਉਹ ਟੱਲੀਆਂ ਵਜਾ ਕੇ ਲੱਭੇ ਹੋਏ ਹੁੰਦੇ ਨੇ। ਕਦੇ ਵੀ ਕਿਸੇ ਨੇ ਦਲਿਤਾਂ ਦਾ ਮੁੱਦਾ ਨਹੀਂ ਉਠਾਇਆ। ਉਲਟਾ ਦਲਿਤਾਂ ਦੇ ਸੰਵਿਧਾਨਕ ਹੱਕ ਵੀ ਰੱਦ ਕੀਤੇ ਜਾ ਰਹੇ ਨੇ। ਸੰਵਿਧਾਨ ਨੂੰ ਬਦਲ ਦੇਣ ਦੀਆਂ ਸਾਜ਼ਿਸ਼ਾਂ ਚੱਲ ਰਹੀਆਂ ਨੇ, ਨਵੇਂ ਕਾਨੂੰਨ ਬਣਾਏ ਜਾ ਰਹੇ ਨੇ, ਪਰ ਕੋਈ ਵੀ ਦਲਿਤ ਵਿਧਾਇਕ ਜਾਂ ਮੰਤਰੀ ਬਣਿਆ ਦਲਿਤਾਂ ਵਿਰੋਧ ਬਣਨ ਵਾਲੇ ਕਾਨੂੰਨ ਬਣਨ ਖਿਲਾਫ ਨਹੀਂ ਬੋਲਦਾ। ਪਾਰਲੀਮੈਂਟ ਵਿੱਚ ਕਾਨੂੰਨ ਬਣ ਰਹੇ ਨੇ ਤੇ ਰੱਦ ਹੋ ਰਹੇ ਨੇ, ਪਰ ਕੋਈ ਵੀ ਨਹੀਂ ਬੋਲਦਾ ਦਲਿਤ ਮੁੱਦਿਆਂ ਤੇ। ਕਿਤੇ ਦਲਿਤਾਂ ਲਈ ਸ਼ਮਸ਼ਾਨ ਘਾਟ ਅਲੱਗ ਬਣਾਏ ਜਾ ਰਹੇ ਨੇ, ਕਿਤੇ ਵੱਖਰੀਆਂ ਧਰਮਸ਼ਾਲਾਵਾਂ। ਇੱਕ ਇੱਕ ਜਾਤ ਵਿੱਚ ਕਈ ਕਈ ਸੰਸਥਾਵਾਂ ਬਣ ਚੁੱਕੀਆਂ ਨੇ। ਇੱਕ ਜਾਤ ਨੂੰ ਕਈ ਧਰਮਾਂ 'ਚ ਵੰਡਿਆ ਜਾ ਚੁੱਕਿਆ। ਕਿਤੇ ਰਾਮਦਾਸੀਏ, ਕਿਤੇ ਰਵਿਦਾਸੀਏ ਆਦਿ ਦੀ ਲੜਾਈ ਹੋ ਰਹੀ ਆ। ਕਿਤੇ ਅੰਬੇਦਕਰਵਾਦੀ, ਕਿਤੇ ਗਾਂਧੀਵਾਦੀ, ਉਹਦੀ ਲੜਾਈ ਹੋ ਰਹੀ ਆ। ਕਿਤੇ ਦਲਿਤਾਂ ਤੇ ਮਨੂਵਾਦੀਆਂ ਦੀ ਲੜਾਈ ਹੋ ਰਹੀ ਆ। ਕਿਤੇ ਦਸਮ ਗੁਰੂ ਗ੍ਰੰਥ ਸਾਹਿਬ ਦੇ ਵਿਰੋਧ ਤੇ ਭੇਖ ਵਿੱਚ ਲੜਾਈ ਆ। ਕਿਤੇ ਖਾਲਿਸਤਾਨ ਦੇ ਪੱਖ ਵਿੱਚ ਤੇ ਵਿਰੋਧ ਵਿੱਚ ਲੜਾਈ ਆ। ਕਿਤੇ ਵੱਖਰਾ ਖਾਲਿਸਤਾਨ ਬਣਾਉਣ ਦੀ ਲੜਾਈ, ਕਿਤੇ ਧਾਰਮਿਕ ਸਥਾਨਾਂ ਨੂੰ ਤੋੜਿਆ ਜਾ ਰਿਹਾ ਹੈ ਉਹਦੀ ਲੜਾਈ, ਤਾਂ ਕਿ ਘੱਟੋ ਘੱਟ ਗਿਣਤੀ ਆਪਣਾ ਇਸ ਦੇਸ਼ ਵਿੱਚ ਅਸਤਿਤਵ ਪਹਿਚਾਣਦੀ ਰਹੇ, ਕਿਤੇ ਆਪਣੀ ਔਕਾਤ ਭੁੱਲ ਨਾ ਜਾਵੇ। ਕਿਤੇ ਉੱਚੇ ਤੇ ਨੀਵੇਂ ਸਟੇਟਸ ਦੀ ਲੜਾਈ ਆ, ਕਿਤੇ ਪੰਜਾਬੀ ਤੇ ਹਿੰਦੀ ਦੀ ਲੜਾਈ ਆ, ਕਿਤੇ ਵਿਅਕਤੀ ਤੇ ਵਿਅਕਤੀ ਦੀ ਲੜਾਈ ਆ। ਇਹ ਧਰਮ ਨਿਰਪੱਖ ਦੇਸ਼ ਦੀਆਂ ਲੜਾਈਆਂ ਧਰਮ ਦੇ ਨਾਮ ਤੇ ਲੜੀਆਂ ਜਾ ਰਹੀਆਂ ਨੇ। ਕਿਤੇ ਕਿਸਾਨਾਂ ਦਾ ਹੱਕ ਜ਼ਿਮੀਂਦਾਰ ਖਾ ਰਹੇ ਨੇ, ਬਿਜਲੀ ਕਿਸਾਨਾਂ ਦਾ ਨਾਮ ਵਰਤ ਕੇ ਮੁਫਤ ਲਈ ਜਾ ਰਹੀ ਆ।
ਪਰ ਉਹਦਾ ਲਾਭ ਸੈਂਕੜੇ ਏਕੜ ਦੇ ਮਾਲਕ ਜ਼ਿਮੀਂਦਾਰਾਂ ਨੂੰ ਮਿਲਦਾ ਹੈ। ਕਰਜ਼ਾ ਗਰੀਬ ਕਿਸਾਨਾਂ ਤੇ ਚੜ੍ਹ ਰਿਹਾ ਹੈ, ਪਰ ਉਸ ਦਾ ਹੋਕਾ ਦੇ ਕੇ ਲਾਭ ਸਰਮਾਏਦਾਰ ਲੈ ਰਹੇ ਨੇ। ਕਰੂਪ ਸਿੰਘ ਸੰਤੁਸ਼ਟ ਹੈ। ਢੇਰੀਆਂ ਬਣ ਗਈਆਂ। ਜਿਹਦੀ ਢੇਰੀ ਵੱਡੀ, ਉਹਦਾ ਨਾਮ ਵੀ ਵੱਡਾ। ਢੇਰੀਆਂ ਹੀ ਢੇਰੀਆਂ, ਢੇਰੀਆਂ ਚੋਂ ਵੀ ਢੇਰੀਆਂ, ਢੇਰੀਆਂ ਦੇ ਵਿੱਚ ਪੈਂਦੀ ਵਿਰੋਧਤਾ ਨਾਲ ਬਣਦੀਆਂ ਹੋਈਆਂ ਢੇਰੀਆਂ, ਢੇਰੀਆਂ ਦਾ ਸੱਚ। ਪਰ ਕਰੂਪ ਸਿੰਘ ਸੰਤੁਸ਼ਟ ਆ। ਕਰੂਪ ਸਿੰਘ ਹੁਣ ਕਦੇ ਵੀ ਪਰੇਸ਼ਾਨ ਨਹੀਂ ਹੁੰਦਾ, ਕਿਉਂਕਿ ਬਚਨੇ ਬੁੜੇ ਵਰਗੇ ਹੁਣ ਨਹੀਂ ਬੋਲਦੇ। ਬਚਨੇ ਬੁੜਿਆਂ ਨੂੰ ਵੀ ਸਬਕ ਸਿਖਾ ਦਿੱਤੇ ਗਏ ਨੇ। ਹੁਣ ਬਚਨਾ ਬੁੜਾ ਲਿੱਛਾ ਹੈ। ਹੁਣ ਉਹ ਰਾਤ ਨੂੰ ਪੈਗ ਲਾ ਕੇ ਗੀਤ ਵੀ ਨਹੀਂ ਸੁਣਦਾ। ਉਹ ਹੁਣ ਗੰਨੇ ਵੱਢ ਕੇ ਕਰਾਰੀਆਂ ਕਰਾਰੀਆਂ ਗੱਲਾਂ ਸੁਣਾ ਕੇ ਮੁੰਡਿਆਂ ਨੂੰ ਹਸਾਉਂਦਾ ਵੀ ਨਹੀਂ। ਹੁਣ ਉਹ ਅਖਬਾਰਾਂ 'ਚ ਖਬਰਾਂ ਤਾਂ ਸੁਣ ਲੈਂਦਾ ਹੈ, ਟੀਵੀ 'ਚ ਵੀ ਬਹੁਤ ਕੁਝ ਸੁਣਦਾ ਹੈ, ਪਰ ਸੁਣ ਕੇ ਚੁੱਪ ਕਰ ਜਾਂਦਾ ਹੈ। ਬੜਾ ਮਾੜਾ ਸਮਾਂ ਆ ਗਿਆ। ਹੁਣ ਉਹ ਉਡੀਕ ਕਰਦਾ ਉਸ ਵਕਤ ਦੀ, ਜਦੋਂ ਕਦੇ ਕੋਈ ਰੱਬੀ ਨੂਰ ਆ ਕੇ ਇਹਨਾਂ ਢੇਰੀਆਂ ਨੂੰ ਇਕੱਠੀਆਂ ਕਰਕੇ ਇੱਕ ਢੇਰੀ ਬਣਾ ਦੇਵੇਗਾ। ਕਰੂਪ ਸਿੰਘ ਦਾ ਖੁਰਾ ਖੋਜ ਮਿਟਾ ਦੇਵੇਗਾ, ਉਹਦੀ ਹੋਂਦ ਖਤਮ ਕਰ ਦੇਵੇਗਾ। ਇਹੋ ਜਿਹੇ ਉਹ ਸੁਪਨੇ ਦੇਖਦਾ। ਕਦੇ-ਕਦੇ ਜਾਗਦਾ ਹੋਇਆ ਵੀ ਦੇਖਦਾ, ਕਦੇ-ਕਦੇ ਸੌਂਦਾ ਹੋਇਆ ਵੀ ਦੇਖਦਾ। ਸੋਚਦਾ ਹੈ ਕਿ ਕਰੂਪ ਸਿੰਘ ਦੀ ਸੋਚ ਦੇ ਬੰਦੇ ਤਾਂ ਥੋੜ੍ਹੇ ਹੀ ਨੇ, ਪਰ ਢੇਰੀਆਂ ਵਿੱਚ ਵੰਡੇ ਹੋਏ ਲੋਕ ਵੀ ਤਾਂ ਥੋੜ੍ਹੇ-ਥੋੜ੍ਹੇ ਹੀ ਨੇ। ਆਪਣੇ ਨਿੱਜੀ ਸਵਾਰਥਾਂ ਨੂੰ ਦੇਖ ਕੇ ਬਸ ਪੈਸਾ ਪੈਸਾ। ਉਹ ਸੱਤ ਜਣੇ ਵੀ ਹੁਣ ਨਹੀਂ ਸੀ ਰਹੇ ਜਿਨ੍ਹਾਂ ਨੇ ਕਦੇ ਦੇਸ਼ ਨੂੰ ਪਿਆਰ ਕਰਨ ਦੀ ਗੱਲ ਕੀਤੀ ਸੀ। ਉਹ ਕਾਜੂ ਬਦਾਮਾਂ ਨਾਲ ਕੌਫੀ ਪੀ ਕੇ ਬੜੇ ਵੱਡੇ ਲਾਲਚ ਦੇਸ਼ ਨੂੰ ਸਵਾਰਨ ਦੇ ਆਪਣੇ ਹਿਰਦੇ 'ਚ ਵਸਾ ਕੇ ਮੀਟਿੰਗ 'ਚੋਂ ਤਾਂ ਆ ਗਏ ਸੀ। ਹੌਲੀ-ਹੌਲੀ ਉਹਨਾਂ ਦੀ ਹੋਂਦ ਖਤਮ ਹੁੰਦੀ ਚਲੀ ਗਈ। ਹੁਣ ਉਹ ਦੇਸ਼ ਪਿਆਰ ਦੀਆਂ ਗੱਲਾਂ ਘੱਟ ਹੀ ਕਰਦੇ ਨੇ। ਗੱਲਾਂ ਕਰਨ ਜੋਗੇ ਉਹਨਾਂ ਕੋਲ ਸਮਾਂ ਹੀ ਨਹੀਂ। ਕਦੇ ਬੱਚਿਆਂ ਨੂੰ ਪੜ੍ਹਾਉਣ ਦਾ ਫਿਕਰ, ਕਦੇ ਨੌਕਰੀ ਤੋਂ ਬਰਖਾਸਤ ਹੋਣ ਦਾ ਫਿਕਰ, ਕਦੇ ਪਰਿਵਾਰ ਤੋਂ ਆਈ ਬਿਮਾਰੀ ਦਾ ਫਿਕਰ, ਕਦੇ ਉਹਨਾਂ ਦੀ ਮਾਂ ਦੀ ਉਹਨਾਂ ਦੀਆਂ ਘਰ ਵਾਲੀਆਂ ਨੂੰ ਤਾਨੇ ਮਾਰਨ ਦਾ ਫਿਕਰ, ਕਦੇ ਬੱਚਿਆਂ ਦੀ ਲੜਾਈ ਦਾ ਫਿਕਰ, ਫਿਕਰ ਹੀ ਫਿਕਰ। ਉਹ ਸੱਤ ਜਣੇ ਵੀ ਭੁੱਲਦੇ ਜਾ ਰਹੇ ਨੇ ਆਪਣੇ ਦੇਸ਼ ਪ੍ਰੇਮ ਨੂੰ। ਹੁਣ ਉਹ ਆਪਣੇ ਬੱਚਿਆਂ ਨੂੰ ਕੈਰੀਅਰ ਦੀ ਗੱਲ ਸੁਣਾ ਰਹੇ ਨੇ। ਕਿਸੇ ਨਾ ਕਿਸੇ ਢੇਰੀ ਵਿੱਚ ਮਿਲ ਜਾਣ ਦੀ ਗੱਲ ਵੀ ਕਹਿ ਦਿੰਦੇ ਨੇ, ਜਾਂ ਆਪਣੀ ਵੱਖਰੀ ਢੇਰੀ ਬਣਾਉਣ ਦੀ ਗੱਲ ਕਹਿ ਦਿੰਦੇ ਨੇ। ਦੇਸ਼ ਪ੍ਰੇਮ ਵਲੰਟੀਅਰ ਢੇਰੀ ਬਣ ਸਕਦੀ ਹੈ, ਦੇਸ਼ ਪ੍ਰੇਮੀ ਸੰਸਥਾ ਬਣ ਸਕਦੀ ਹੈ, ਅਲਟਰਨੇਟਿਵ ਮੀਡੀਆ ਟਰਸਟ ਵੀ ਬਣਦਾ, ਪ੍ਰਗਤੀਸ਼ੀਲ ਸੰਸਥਾ ਵੀ ਬਣ ਸਕਦੀ ਹੈ। ਢੇਰੀ ਹੀ ਬਣਾਉਣੀ ਆ, ਆਪਣੀ ਵੱਖਰੀ ਢੇਰੀ ਬਣਾ ਦਿਓ। ਜੋ ਢੇਰੀਆਂ ਬਣ ਰਹੀਆਂ ਨੇ ਉਹਨਾਂ ਢੇਰੀਆਂ ਤੋਂ ਵੱਖਰੀ ਗੱਲ ਕਰੋ ਤਾਂ ਕਿ ਹੋਂਦ ਬਣ ਜਾਵੇ, ਪੰਜਾਬ ਵਿੱਚ ਲੋਕ ਜਾਣਨ ਲੱਗ ਜਾਣ। ਉਹਨਾਂ ਸੱਤ ਬੰਦਿਆਂ ਦਾ ਸੱਤ ਵੀ ਹੁਣ ਆਪਦੇ ਵਿਸ਼ਵਾਸ ਤੋਂ ਡੋਲਦਾ ਜਾ ਰਿਹਾ ਹੈ। ਹੁਣ ਉਹ ਕੌਣ ਹੈ ਜੋ ਢੇਰੀਆਂ ਨੂੰ ਤਹਿਸ ਨਹਿਸ ਕਰੇਗਾ, ਇੱਕ ਥਾਂ ਤੇ ਬਿਠਾਵੇਗਾ?
ਇੱਕ ਢੇਰ ਬਣ ਜਾਵੇਗਾ ਕਰੂਪ ਸਿੰਘ ਦਾ ਖਾਨਦਾਨ ਖਤਮ ਕਰਨ ਲਈ। ਉਹ ਕੌਣ ਹੈ? ਕੌਣ ਦੱਸੇਗਾ ਕਿ ਕੀ ਹੈ ਇੱਕ ਵੋਟ ਦੀ ਕੀਮਤ? ਵੋਟ, ਹਾਂ ਵੋਟ, ਇਹੀ ਤਾਂ ਹੈ ਢੇਰੀਆਂ ਪਵਾਉਣ ਲਈ ਇੱਕ ਵੱਡਾ ਜਾਦੂ, ਜਿਹਦੇ ਕਰਕੇ ਸਾਰੇ ਢੇਰੀਆਂ ਵਿੱਚ ਵੰਡੇ ਹੋਏ ਨੇ। ਕੌਣ ਹੈ ਜੋ ਦੱਸੇਗਾ ਕਿ ਇਹ ਵੋਟ ਹੀ ਹੈ ਜਿਹਦੇ ਨਾਲ ਤੂੰ ਵੀ ਰਾਜਾ ਬਣ ਸਕਦਾ ਹੈ? ਨਾ ਬਣ ਇਕਲਵੀਆ, ਹੁਣ ਤਾਂ ਸਮਝ ਆਉਣੀ ਚਾਹੀਦੀ ਆ। ਤੈਨੂੰ ਹਜ਼ਾਰਾਂ ਸਾਲ ਬੀਤ ਗਏ ਇਕਲਵਿਆਂ ਦੀ ਕਹਾਣੀ ਸੁਣਾਉਂਦੇ ਨੂੰ। ਆਪ ਵੀ ਸੁਣਦਾ ਹੈ, ਗੱਲ ਬੰਦ ਕਰ ਦਿੰਦਾ। ਕਿਉਂ? ਅਮਲ ਤੋਂ ਕੋਰਾ ਕਿਉਂ ਹੈ ਤੂੰ? ਸਿਰਫ ਕਹਾਣੀਆਂ ਸੁਣ ਕੇ ਹੀ ਅੱਗੇ ਤੁਰ ਪੈਨਾ, ਬਸ ਕਹਾਣੀਆਂ ਸੁਣ ਕੇ ਬੱਲੇ ਬੱਲੇ ਕਰ ਦਿੰਦਾ। ਜਾਂ ਫਿਰ ਆ ਇਹੀ ਹੈ ਨਾ, ਜੇਕਰ ਕਿਸੇ ਗੁਆਂਢੀ ਨੂੰ ਦੁੱਖ ਆਇਆ ਤਾਂ ਕਦੇ ਵੀ ਆਪਣਾ ਨਹੀਂ ਸਮਝਦਾ, ਬਸ ਇਹੀ ਕਹਿ ਦਿੰਨਾ, ਚਲੋ ਛੱਡੋ, ਕਿਹੜਾ ਆਪਣਾ। ਇਹ ਆਪਣੇ ਪਰਾਏ ਦੀ ਕੀ ਗੱਲ ਹੋ ਗਈ, ਕੀ ਹੋ ਗਿਆ, ਕਿਉਂ? ਹੁਣ ਆਪਣੇ ਵਿਰੋਧੀ ਗੁਰੂ ਨੂੰ ਆਪਣਾ ਅੰਗੂਠਾ ਦੇਣਾ ਬੰਦ ਕਰ ਦੋ, ਸਗੋਂ ਵਿਰੋਧੀ ਸੋਚ ਦੇ ਗੁਰੂ ਦਾ ਅੰਗੂਠਾ ਆਪ ਹਥਿਆ ਲਓ। ਆਪ ਉਹਦਾ ਅੰਗੂਠਾ ਆਪਣੇ ਹੱਥ ਵਿੱਚ ਲੈਣ ਲਈ ਕਰੂਪ ਸਿੰਘ ਨਾ ਬਣੋ, ਸਗੋਂ ਕਰੂਪ ਸਿੰਘ ਤੋਂ ਉਲਟ ਤਾਂ ਜਾ ਕੇ ਹੋ ਸਕਦਾ ਹੈ। ਪਹਿਲਾਂ ਢੇਰੀਆਂ ਖਤਮ ਕਰੋ ਬਸ। ਬਚਨਾ ਬੁੜਾ ਸੋਚੀ ਜਾ ਰਿਹਾ ਸੀ ਕਿ ਕੋਈ ਤਾਂ ਇਸ ਤਰ੍ਹਾਂ ਕਰੇ ਕਿ ਹੁਣ ਸਾਰੇ ਕਰੂਪ ਸਿੰਘ ਬਣ ਗਏ, ਅੰਗੂਠੇ ਤੋਂ ਬਿਨਾਂ ਉਹ ਕੀ ਕਰ ਸਕਦੇ ਨੇ? ਪਰ ਹਰ ਪੰਜਾਂ ਸਾਲਾਂ ਬਾਅਦ ਉਹਦਾ ਅੰਗੂਠਾ ਤਾਂ ਨਵਾਂ ਹੀ ਆ ਜਾਂਦਾ। ਕਿੰਨਾ ਚੰਗਾ ਚਮਤਕਾਰੀ ਸਮਾਂ ਚੱਲ ਰਿਹਾ ਕਿ ਦਰੋਣਾਚਾਰੀਆ ਵੱਲੋਂ ਇਕਲਵਿਆ ਤੋਂ ਗੁਰਦਖਣਾ ਚ ਲਿਆ ਅੰਗੂਠਾ ਮੁੜ ਕੇ ਕਦੇ ਵੀ ਇਕਲਵਿਆ ਨੂੰ ਨਹੀਂ ਸੀ ਮਿਲਿਆ। ਪਰ ਅੱਜ ਦਾ ਜੋ ਅੰਗੂਠਾ ਕੱਟਿਆ ਜਾਂਦਾ ਹੈ ਹਰ ਪੰਜ ਸਾਲ ਬਾਅਦ, ਉਹ ਤਾਂ ਹਰ ਪੰਜ ਸਾਲਾਂ ਬਾਅਦ ਮੁੜ ਕੇ ਫਿਰ ਹੱਥ ਤੇ ਲੱਗ ਜਾਂਦਾ ਹੈ। ਹਰ ਪੰਜਾਂ ਸਾਲਾਂ ਬਾਅਦ ਉਸ ਨੂੰ ਆਪਣਾ ਭਵਿੱਖ ਬਦਲਣ ਦਾ ਮੌਕਾ ਮਿਲ ਰਿਹਾ ਹੈ। ਪਰ ਨਹੀਂ, ਸਾਡੇ ਲੋਕਾਂ ਦੀ ਤਰਾਸਦੀ ਆ ਕਿ ਆਪਣੇ ਦਿਮਾਗ ਤੋਂ ਕਦੇ ਵੀ ਅਸੀਂ ਕੰਮ ਨਹੀਂ ਲੈਂਦੇ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਉਮੀਦ ਕਰਦੀ ਹਾਂ ਜੀ ਤੁਹਾਨੂੰ ਇਸ ਕਹਾਣੀ ਤੋਂ ਕੁਝ ਨਾ ਕੁਝ ਸਿੱਖਣ ਨੂੰ ਜ਼ਰੂਰ ਮਿਲਿਆ ਹੋਊਗਾ। ਆਪਣੇ ਵਿਚਾਰ ਦੇਣਾ ਬਿਲਕੁਲ ਨਾ ਭੁੱਲਣਾ ਜੀ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।